ਕੁੜੇ ਗਗਨ ਨਾ 2 ਘੰਟੇ ਹੋ ਗਏ ਤੂੰ ਇਹਦੇ 'ਚ ਹੀ ਲੱਗੀ ਪਈ ਆਂ ਹੱਥ ਮਾਰਨ, ਇਹਦੇ ਵਿੱਚ ਕੀ ਹੋਇਆ? ਤੈਨੂੰ ਮੈਂ ਕਿਹਾ ਸੀ ਵੀ ਜਦੋਂ ਸੁੱਕ ਗਈ ਭਾਈ ਉਹ ਪੀਣਾ ਕਰਕੇ ਗੱਟੇ 'ਚ ਪਾ ਦੀ।
ਮਾਂ ਗਿੱਲੀ ਆ ਕਣਕ ਹਜੇ, ਮੈਂ ਆਖਿਆ ਚੱਲ ਧੁੱਪੇ ਪਾ ਦਿੰਨੀ ਆ ਅੱਜ ਦਾ ਦਿਨ ਹੋਰ। ਕੱਲ ਤੈਨੂੰ ਪਤਾ ਧੋਤਾ ਸੀਗਾ, ਫਿਰ ਸਲਾਬੇ ਜੇ ਥਾਂ ਤੇ ਮੈਂ ਸਲਾਬ ਚੜ ਜੂ ਕਣਕ ਨੂੰ।
ਜਦੋਂ ਤੈਨੂੰ ਪਤਾ ਹੈ ਵੀ ਕਣਕ ਗਿੱਲੀ ਹੈ, ਫਿਰ ਇਹਦੇ 'ਚ ਹੱਥ ਮਾਰਨ ਦੀ ਕੀ ਲੋੜ ਹੈ? ਨਾ ਰੋਟੀ ਨਹੀਂ ਬਣਾਈ,
ਆਟਾ ਗੁੰਨਿਆ ਪਿਆ ਮਾਂ, ਮੈਂ ਹੁਣੀ ਲੱਗ ਜਾਂਦੀ ਆ।
ਤੇ ਚਾਹ ਦੀ ਘੁੱਟ ਦਾ ਵੀ ਤੈਨੂੰ ਕਿਹਾ ਸੀ, ਆਟਾ ਗੁੰਨਿਆ ਪਿਆ, ਕਿਹੜੇ ਵੇਲੇ ਦਾ ਆਟਾ ਗੁੰਨ ਕੇ ਰੱਖ ਰੱਖਿਆ, ਉਹ ਤੇ ਸਿੱਕਰੀ ਆ ਜਾਂਦੀ ਹੈ।
ਮਾਂ ਮੈਨੂੰ ਆਏ ਸੀ ਚੱਲ ਚਾਹ ਦੀ ਘੁੱਟ ਤਾਂ ਮੀਤ ਕਰ ਦੂਗੀ ਤਾਂ ਕੀ ਆ।
ਅੱਛਾ, ਹੁਣ ਤੂੰ ਮੀਤ ਤੇ ਆ ਗਈ, ਜਿਹੜਾ ਕੰਮ ਮੀਤ ਕਰ ਦੂ ਮੀਤ ਕਰ ਦੂ। ਨਾ ਤੈਨੂੰ ਕਈ ਵਾਰ ਕਿਹਾ ਵੀ ਉਹਨੂੰ ਕਹਿਣ ਦੀ ਕੋਈ ਲੋੜ ਨਹੀਂ।
ਮਾਂ ਉਹਨੂੰ ਮੈਂ ਐ ਕੰਮ ਨੂੰ ਨੀ ਕਿਹਾ ਹੈਗਾ, ਚੱਲ ਚਾਹ ਪਾਣੀ ਨਾਲ ਤਾਂ ਮਾੜੇ ਮੋਟੇ ਕੰਮ ਨੂੰ ਕੀ ਆ, ਉਹਦੇ ਕਿਹੜਾ ਕੋਈ ਆਏ ਆ ਵੀ ਨਿੱਕਾ ਨਿਆਣਾ ਹੋਣ ਵਾਲਾ ਵੀ ਭਾਰ ਨੀ ਚੱਕਣਾ ਗਾ।
ਤੈਨੂੰ ਸਮਝ ਲੱਗੀ ਨਾ ਗੱਲ ਦੀ? ਖਬਰਦਾਰ ਹੋ ਜੀ, ਗੱਲਾਂ ਵੇਖ ਕਿੱਥੋਂ ਦੀ ਕਿੱਥੋਂ ਲੈ ਗਈ।
ਮਾਂ ਮੈਂ ਤਾਂ ਊਂ ਗੱਲੀ ਗੱਲੀ ਕਹਿਤਾ, ਮੇਰਾ ਕਿਹੜਾ ਜੀ ਕਰਦਾ ਸੀ ਐਂ ਬੋਲਣ ਨੂੰ। ਕੋਈ ਨਾ ਮੈਂ ਰੋਟੀ ਲੱਗ ਜਾਂਦੀ ਆ ਜੇ ਤੁਹਾਨੂੰ ਭੁੱਖ ਲੱਗੀ ਹੈਗੀ।
ਗੱਲ ਸੁਣ ਲੈ ਇੱਕ ਕੰਨ ਖੋਲ ਕੇ, ਮੀਤ ਨੂੰ ਕਹਿਣ ਦੀ ਕੋਈ ਲੋੜ ਨਹੀਂ, ਖਬਰਦਾਰ ਹੋ ਜੀ। ਅੱਜ ਤਾਂ ਤੂੰ ਇਹ ਗੱਲ ਕਹਿਤੀ ਵੀ ਮੀਤ ਚਾਹ ਬਣਾ ਲੈ, ਨਾ ਮੇਰਾ ਘਰ ਭਰਿਆ ਉਹਨਾਂ ਨੇ, ਤੂੰ ਕੀ ਲਿਆਈਆਂ ਨੰਗ ਘਰਾਂ ਦੀ, ਕਿੱਥੋਂ ਆ ਗਈ?
ਮਾਂ ਉਦੋਂ ਤਾਂ ਤੁਸੀਂ ਕਹਿੰਦੇ ਸੀ ਕੁੜੀ ਸਿਆਣੀ ਹੋਵੇ, ਘਰ ਦਾ ਕੰਮ ਕਰਨ ਵਾਲੀ ਹੋਵੇ ਹਨਾ, ਫਿਰ ਮੇਰੇ ਮਾਂ-ਬਾਪ ਨੇ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ ਸੀਗੀ। ਨਹੀਂ ਅਸੀਂ ਵੀ ਵਿਆਜੂ ਵਿਆਜੂ ਚੱਕ ਕੇ ਮੇਰਾ ਬਾਪੂ ਵੀ ਦੇ ਦਿੰਦਾ ਸਮਾਨ ਤਾਂ।
ਅੱਛਾ, ਜੇ ਅਸੀਂ ਗੱਲ ਕਰਦੇ ਫੇਰ ਤੂੰ ਕੁਛ ਲਿਆਉਂਦੀ। ਸਿਆਣੀ ਸਿਆਣੀ ਦੇ ਦੇਖ ਲੈ ਲੱਗੇ ਐ।
ਮਾਂ ਕੰਮ ਕਾਰ ਦੀ ਗੱਲ ਹੋਈ ਸੀ, ਜਿਹੋ ਜਿਹਾ ਕੋਈ ਕੰਮ ਕਹਿੰਦੇ ਹੋ ਮੈਨੂੰ ਸਾਰੇ ਕੰਮ ਆਉਂਦੇ ਆ, ਕੱਢਣਾ ਕੱਤਣਾ ਬੁਣਨਾ ਸਾਰੇ ਕੰਮ ਤਾਂ ਮੈਂ ਕਰ ਲੈਂਦੀ ਆ।
ਨਾ ਮੀਤ ਦੇ ਪੇਕਿਆਂ ਨਾਲ ਕਿਹੜਾ ਅਸੀਂ ਗੱਲ ਕਰੀ ਸੀ, ਬਗੈਰ ਕਹੇ ਸਾਡਾ ਘਰ ਭਰਤਾ ਹੈ। ਚੰਗਾ ਉਹਨਾਂ ਨੇ ਸਿਉਣਾ ਪਾਇਆ, ਤੇਰੇ ਮਾਪਿਆਂ ਨੇ ਕੀ ਦਿੱਤਾ ਹੈ? ਇੱਕ ਆ ਤੈਨੂੰ ਵੀ ਨੀ ਕੰਨਾਂ 'ਚ ਪਾਈਆਂ, ਆ ਵੀ ਅਸੀਂ ਕਰਾ ਕੇ ਦਿੱਤੀਆਂ।
ਚੱਲ ਕੋਈ ਨਾ ਮਾਂ, ਭੁੱਖ ਲੱਗੀ ਆ ਤਾਂ ਮੈਂ ਰੋਟੀ ਬਣਾ ਦਿੰਦੀ ਆ।
ਚਾਹ ਵੀ ਕੁੱਟ ਕਰ, ਨਾਲੇ ਮੀਤ ਨੇ ਪੀਣੀ ਐ, ਮਿੱਠਾ ਬਾਹਲਾ ਨਾ ਪਾ ਦੀਂ। ਗੱਲਾਂ ਕਰੀ ਜਾਂਦੀ ਐ ਖੜੀ।
ਸਹੀ ਗੱਲ ਆ, ਕਿਸੇ ਦੇ ਤਿੰਨ ਤਿੰਨ ਚਾਰ ਚਾਰ ਧੀਆਂ ਵੀ ਨਾ ਹੋਣ ਰੱਬਾ। ਪਹਿਲਾਂ ਤਾਂ ਕਹਿ ਦਿੰਦੇ ਆ ਸਹੁਰੇ ਵੀ ਕੁੜੀ ਕੰਮ ਕਰਨ ਵਾਲੀ ਹੋਵੇ, ਘਰੋਂ ਬਾਹਰ ਨਾ ਜਾਵੇ, ਸਾਡੇ ਆਖੇ ਲੱਗ ਜੇ। ਜੇ ਮੇਰੇ ਬਾਪੂ ਦੀ ਗਰੀਬੀ ਮੂਹਰੇ ਮੈਂ ਝੁਕ ਗਈ ਤਾਂ ਫਿਰ ਇਹਦਾ ਮਤਲਬ ਇਹ ਥੋੜੀ ਹੈਗਾ ਕਿ ਤੁਸੀਂ ਮੈਨੂੰ ਮਿਹਣੇ ਦੇਈ ਜਾਓ। ਆਖਰ ਨੂੰ ਮੈਂ ਵੀ ਇਸ ਘਰ ਦੀ ਨੂੰਹ ਆਂਗੀ। ਉਦੋਂ ਤਾਂ ਚਾਈ ਚਾਈ ਕਹਿੰਦੇ ਸੀ ਬਸ ਘਰੇ ਰੋਸਾ ਘਰ ਸਾਂਭਣ ਵਾਲੀ ਆ ਜੇ, ਘਰ ਸਾਂਭਣ ਵਾਲੀ ਆ ਜੇ। ਹੁਣ ਜੇ ਘਰ ਸਾਂਭਦੀ ਆਈ ਤਾਂ ਵੀ ਨੀ ਮਾਣ ਹੈਗੇ। ਚੱਲ ਕੋਈ ਨਾ ਮਣਾ, ਇਹ 'ਚ ਤੇਰਾ ਨੀ ਕਸੂਰ, ਇਹ 'ਚ ਤਾਂ ਤੇਰੇ ਬਾਪੂ ਦੀ ਗਰੀਬੀ ਦਾ ਕਸੂਰ ਆ। ਚੁੱਪ ਕਰਕੇ ਕੰਮ ਕਰ ਲਾ।
ਹਾਏ ਹਾਏ,
ਕੀ ਹੋ ਗਿਆ ਮਾਂ? ਬਾਹਲੀ ਭੱਜੀ ਭੱਜੀ ਜਾਣੀ ਆ।
ਕੀ ਹੋਣਾ ਸੀ? ਭੱਜੀ, ਆਹ ਦੇਖ ਲੈ ਇਹਦੇ ਲੱਛਣ।
ਕੀ ਹੋ ਗਿਆ ਹੁਣ, ਕੀ ਕਹਿੰਦੀ ਆ?
ਨਾ ਤਾਂ ਰੋਟੀ ਬਣਾਈ, ਜੇ ਚਾਹ ਦੀ ਘੁੱਟ ਦਾ ਕਿਹਾ ਆ ਕਣਕ 'ਚ ਹੀ ਹੱਥ ਮਾਰੀ ਜਾਂਦੀ ਐ।
ਅੱਛਾ, ਤੇ ਚਾਹ ਦੀ ਘੁੱਟ ਬਾਰੇ ਫਿਰ ਕੀ ਕਹਿੰਦੀ, ਕਰਦੀ ਆ ਕਿ ਨਹੀਂ ਹੁਣ?
ਕਹਿ ਕੇ ਆਈ ਐ ਵੀ ਕਰ ਦੇ।
ਚੱਲ ਵਧੀਆ ਹੋਇਆ ਕਹਿਤਾ ਮਾਂ, ਇਹਨੂੰ ਤਾਂ ਨਾ ਬਸ ਕਹੀ ਜਾਇਆ ਕਰ ਹਰ ਇੱਕ ਕੰਮ ਵੀ ਆਹ ਕਰ ਲਾ, ਉਹ ਕਰ ਲਾ।
ਗੱਲ ਸੁਣ ਲੈ, ਕਹਿੰਦੀ ਮਾਂ ਚੱਲ ਮੈਂ ਰੋਟੀ ਲਾ ਲੂੰਗੀ, ਚਾਹ ਦੀ ਘੁੱਟ ਦੀ ਮੀਤ ਨੂੰ ਕਹਿ ਦੇ।
ਹਾਂ ਲੈ
ਹਾਂ,
ਚੱਲ ਐਂ ਤਾਂ ਕੋਈ ਨੀ ਮਾਂ, ਚਾਹ ਮੈਂ ਧਰ ਦਿੰਦੀ, ਫਿਰ ਕਿਸੇ ਜੇ ਮੈਨੂੰ ਕਹਿ ਦਿੰਦੀ।
ਨਾ ਪੁੱਤ, ਤੂੰ ਕਿਉਂ ਬਣਾ ਦੇ ਹੈ? ਉਹ ਕਾਹਦੇ ਵਾਸਤੇ ਐ? ਉਹ ਇਸੇ ਕੰਮਾਂ ਵਾਸਤੇ ਹੀ ਲਿਆਂਦੀ ਐ, ਤੈਨੂੰ ਕੋਈ ਲੋੜ ਨਹੀਂ ਕੰਮ ਕਰਨ ਦੀ।
ਹਾਂ, ਇਹ ਤਾਂ ਗੱਲ ਸਹੀ ਹੈ ਮਾਂ ਤੇਰੀ। ਗੱਲ ਤਾਂ ਇਹ ਵੀ ਹੈ ਨਾ, ਉਹੀ ਗੱਲ, ਜਿੰਨੇ ਨੰਗ ਓਨੇ ਢੰਗ, ਚੱਕਵੀਆਂ ਜਿਹੀਆਂ ਗੱਲਾਂ ਬਾਹਲੀਆਂ ਕਰਦੀ ਹੈ।
ਉਹੀ ਤਾਂ ਮੈਂ ਕਹਿਨੀ ਐ, ਮਾਂ ਪਿਓ ਨੇ ਦਿੱਤਾ ਕੀ ਐ? ਕੁਛ ਨਹੀਂ ਦਿੱਤਾ, ਹਜੇ ਬੋਲਦੀ ਐ ਮੈਂ ਤਾਂ ਸਿਆਣੀ ਐ, ਕੰਮ ਧੰਦਾ ਸਾਰਾ ਕਰਦੀ ਐ। ਲੈ ਸਾਰੀਆਂ ਕੁੜੀਆਂ ਹੀ ਕਰਦੀਆਂ ਆਪਦੇ ਸਹੁਰੇ ਘਰ ਜਾ ਕੇ ਕੰਮ ਧੰਦਾ।
ਤੇ ਕਰਦੀਆਂ ਕੌਣ ਨੀ ਨਾ, ਸਿਆਣੀ ਨੂੰ ਕੀ ਸਿਆਣਪ ਦਿਖਾਤੀ ਤੂੰ?
ਹੈਂ?
ਐਂ ਤਾਂ ਤੇਰੇ ਸਿਆਣਪ ਤਾਂ ਤਾਂ ਹੁੰਦੀ ਜੇ ਤੇਰੇ ਮਾਂ ਪਿਓ ਨੇ ਘਰ ਭਰਤਾ ਹੁੰਦਾ।
ਹਾਂ ਭਰਤਾ ਕੁਛ ਨਹੀਂ, ਕੱਪੜੇ ਵੀ ਅਸੀਂ ਪਾ ਕੇ ਲਿਆਏ ਸੀ ਪੁੱਤ, ਤੈਨੂੰ ਕੀ ਦੱਸਾਂ ਬਸ।
ਹਾਂ, ਐਂ ਤਾਂ ਮਾਂ ਹੁਣ ਮੈਨੂੰ ਗੱਲੀ ਬਾਤੀ ਸਾਰਾ ਕੁਝ ਪਤਾ ਹੀ ਹੈ, ਦੇਖੀ ਜਾਂਦੀ ਆ ਮੈਂ ਸਾਰਾ ਕੁਝ।
ਹਾਂ
ਨਹੀਂ ਮਾਂ, ਸੱਚ ਮੈਂ ਤੈਨੂੰ ਇੱਕ ਗੱਲ ਦੱਸਦੀ ਸੀਗੀ ਨਾਲੇ ਹੋਰ, ਮੇਰੇ ਨਾ ਭਤੀਜਾ ਹੋਇਆ, ਉਹ ਤਾਂ ਤੈਨੂੰ ਪਤਾ ਹੀ ਹੈ ਹੁਣ।
ਹਾਂ ਪੁੱਤ। ਹਾਂ ਮੈਨੂੰ ਪਤਾ ਹੈ ਪੁੱਤ।
ਹਾਂ, ਤੇ ਮੇਰੀ ਮਾਂ ਕਹਿੰਦੀ ਸੀ ਮੈਂ ਆਉਂਗੀ, ਮੈਂ ਤਾਂ ਹੁਣੀ ਫੋਨ ਤੇ ਗੱਲ ਕਰਕੇ ਹਟੀ ਆ।
ਅੱਛਾ।
ਤੇ ਉਹ ਕਹਿੰਦੇ ਅਸੀਂ ਤੇਰੇ ਵਾਸਤੇ ਸੋਨੇ ਦੀਆਂ ਚੂੜੀਆਂ ਕਰਾਈਆਂ।
ਚੱਲ ਪੁੱਤ ਵਧੀਆ, ਬਾਹਲੀ ਸੋਹਣੀ ਗੱਲ ਹੈ ਫਿਰ ਇਹ ਤਾਂ।
ਹਾਂ, ਨਾਲੇ ਮੇਰੀਆਂ ਨਹੀਂ ਹੈਗੀਆਂ ਉਹ ਦੋਨੇ ਚੂੜੀਆਂ, ਇੱਕ ਤੇਰੀ ਹੈ ਤੇ ਇੱਕ ਮੇਰੀ ਆ।
ਹਾਂ।
ਕਹਿੰਦੇ ਇੱਕ ਆਪਦੀ ਮਾਂ ਨੂੰ ਦੇ ਦੀ।
ਅੱਛਾ, ਲੈ ਪੁੱਤ, ਤੇਰੀ ਮਾਂ ਨੂੰ ਕਹਿ ਦਿੰਦੀ ਮੈਨੂੰ ਚੂੜੀ ਨੂੰ ਕੀ ਸੀ, ਤੈਨੂੰ ਪਾ ਦਾਂਦੇ ਭਾਈ।
ਨਹੀਂ ਨਹੀਂ ਮਾਂ, ਜਦੋਂ ਉਹ ਫਰਕ ਨਹੀਂ ਰੱਖਦੇ ਹੈਗੇ, ਹੁਣ ਮੈਂ ਫੜ ਕੇ ਕਿਵੇਂ ਪਾਲਾਂ? ਜਦੋਂ ਉਹਨਾਂ ਨੇ ਮੈਨੂੰ ਕਹਿ ਹੀ ਦਿੱਤਾ ਵੀ ਤੈਨੂੰ ਧੀ ਬਣਾ ਕੇ ਰੱਖਦੀ ਐ, ਤੇ ਫਿਰ ਮੈਂ ਵੀ ਮਾਂ ਸਮਝਦੀ ਆ ਤੈਨੂੰ ਆਪਦੀ, ਮੈਂ ਤਾਂ ਕਦੇ ਸੱਸ ਸਮਝਿਆ ਹੀ ਨਹੀਂ ਇਹਦੇ ਵਾਂਗੂ।
ਆਏ ਤਾਂ ਪੁੱਤ ਮੈਨੂੰ ਪਤਾ ਹੈ ਤੇਰੇ ਪੇਕਿਆਂ ਦਾ, ਉਹ ਜਮਾ ਫਰਕ ਨਹੀਂ ਰੱਖਦੇ। ਜੇ ਤੈਨੂੰ ਸੂਟ ਲਿਆਉਂਦੇ ਆ ਤਾਂ ਬਰਾਬਰ ਮੇਰਾ ਸੂਟ ਲਿਆਉਂਦੇ ਆ। ਹਾਂ
ਉਹੀ ਤਾਂ ਗੱਲ ਆ ਮਾਂ, ਉਹ ਤਾਂ ਇਹਦਾ ਵੀ ਲਿਆਉਂਦੇ ਹੁੰਦੇ ਆ, ਪਰ ਇਹਦੇ ਪੇਕਿਆਂ ਤੋਂ ਨਹੀਂ ਕਦੇ ਕੁਛ ਸਰਿਆ।
ਹਾਂ, ਨਹੀਂ ਇਹਦੇ ਭਤੀਜਾ ਹੋਇਆ ਸੀ, ਇੱਕ ਚਾਂਦੀ ਦੀ ਛਾਂਪ ਵੀ ਨਹੀਂ ਸਰੀ ਇਹਨੂੰ।
ਹਾਂ,
ਹਾਂ ਆ ਗਈ ਐ ਜਾਂਦੀ ਇੱਥੋਂ ਤਾਂ ਚੌੜੀ ਹੋ ਕੇ ਦੇਖ ਕਿੰਨੇ ਕੱਪੜੇ ਲੈ ਕੇ ਗਈ ਸੀ, ਹੈ ਮੁੰਡੇ ਦੇ ਲੈ ਕੇ ਗਈ, ਭਰਜਾਈ ਦਾ ਸੂਟ ਲੈ ਕੇ ਗਈ।
ਉਹੀ ਤਾਂ ਗੱਲ ਆ ਮਾਂ। ਹੂੰ ਹੂੰ
ਮੈਂ ਤਾਂ ਫੇਰ ਵੀ ਨਹੀਂ ਕਿਹਾ, ਮੈਂ ਕਿਹਾ ਚੱਲ ਕੋਈ ਨਾ ਲੈ ਜਾ, ਅਗਲੇ ਨਾ ਐ ਕਹਿਣ ਵੀ ਸਹੁਰੇ ਤੋਂ ਆਈ ਐ, ਕੀ ਲੈ ਕੇ ਆਈ ਐ, ਖਾਲੀ ਹੱਥ ਆ ਗਈ।
ਇਹ ਤਾਂ ਗੱਲ ਠੀਕ ਆ ਮਾਂ ਤੇਰੀ। ਮੈਨੂੰ ਐਂ ਦੱਸ ਨਾ, ਜਦੋਂ ਇਹ ਵਿਆਹ ਕੇ ਲਿਆਂਦੀ ਤੁਸੀਂ ਜਮੇ ਨਹੀਂ ਕੁਛ ਦੇਖਿਆ ਉਦੋਂ?
ਨਹੀਂ ਪੁੱਤ, ਵਿਚੋਲੇ ਦਾ ਬੇੜਾ ਬਹਿ ਗਿਆ ਹੈ।
ਅੱਛਾ,
ਉਦੋਂ ਤਾਂ ਕਹਿੰਦਾ ਸੀ ਦੇਣਗੇ ਭਾਈ ਜਿੰਨਾ ਸਰਿਆ ਕੁੜੀ ਨੂੰ, ਕੋਈ ਫਰਕ ਨਹੀਂ ਰੱਖਦੇ। ਮੈਂ ਆਖਿਆ ਚੱਲ ਆਪਦੇ ਮੂੰਹ ਨਾਲ ਕਾਹਨੂੰ ਮੰਗਣਾ, ਅਗਲੇ ਆਪ ਹੀ ਦੇ ਦੇਣਗੇ।
ਹਾਂ ਹਾਂ,
ਨਹੀਂ ਉਦੋਂ ਹੀ ਪਤਾ ਲੱਗਿਆ ਜਦੋਂ ਸਾਡੇ ਤੱਕ ਖਾਲੀ ਆ ਕੇ ਮੱਥੇ ਵੱਜੀ। ਹਾਂ ਮੇਰਾ ਤਾਂ ਉਹਦੀ ਮੱਥਾ ਠਣਕ ਗਿਆ ਸੀ ਨਾ ਹੁਣ ਛੱਡਣ ਜੋਗੀ। ਮੈਂ ਕਿਹਾ ਅਗਲੇ, ਮੈਂ ਤਾਂ ਮੁੰਡੇ ਨੂੰ ਬਥੇਰਾ ਕਿਹਾ ਸੀ, ਕਹਿੰਦਾ ਮਾਂ ਲੈ ਕੋਈ ਨਾ ਕੁਛ ਨਹੀਂ ਹੁੰਦਾ, ਆਪਣੇ ਕਾਹਦਾ ਘਾਟਾ ਹੈ ਆਪਣੇ। ਮੈਂ ਕਿਹਾ ਵੇਖ ਆਪਣੇ ਕਾਹਦਾ ਘਾਟਾ ਨਹੀਂ, ਸ਼ਰੀਕਾਂ 'ਚ ਬੱਲੇ ਬੱਲੇ ਹੋ ਜਾਂਦੀ ਹੈ। ਹੁਣ ਤੂੰ ਇੰਨਾ ਸਮਾਨ ਲਿਆਈ ਐ, ਮੇਰੇ ਸ਼ਰੀਕ ਮੱਚੇ ਪਏ ਆ, ਤੈਨੂੰ ਪਤਾ ਹੈ। ਹਾਂ
ਉਹੀ ਤਾਂ ਗੱਲ ਆ ਮਾਂ। ਆ ਪਿੱਛੇ ਹੁਣ ਤਿਉਹਾਰ ਲੰਘ ਕੇ ਗਿਆ ਸੰਧਾਰੇ ਦਾ ਹਨਾ, ਤੇ ਉਦੋਂ ਮੇਰੇ ਪੇਕੇ ਕਿੰਨਾ ਕੁਛ ਲੈ ਕੇ ਆਏ ਸਮਾਨ, ਆ ਬਿਸਕੁਟ ਵਗੈਰਾ, ਮੱਠੀਆਂ ਮੁੱਠੀਆਂ। ਤੇਰੇ ਪੇਕਿਆਂ ਤੋਂ ਕੁਛ ਨਹੀਂ ਸਰਾ ਹੈਗਾ। ਉਦੋਂ ਤੂੰ ਸਰੀਕੇ ਕਬੀਲੇ ਨੂੰ ਜਾ ਕੇ ਮੇਰਾ ਸਮਾਨ ਹੀ ਦਿੰਨੀ ਹੈ ਜਾ ਕੇ, ਕਹਿਣਾ ਪੈਂਦਾ ਇੱਕ ਵੀ ਇਹਦੇ ਪੇਕੇ ਲਿਆਏ ਆ ਵਿੱਚ।
ਹਾਂ ਤੇ ਹੋਰ ਕਹਿਣਾ ਪੈਂਦਾ ਹੈ। ਮੈਂ ਤਾਂ ਕਹਿ ਦਿੰਦੀ ਭਾਈ ਬਰਾਬਰ ਲਿਆਉਂਦੇ ਆ, ਜਿੰਨਾ ਛੋਟੀ ਦੇ ਸਮਾਨ ਲਿਆਉਂਦੇ ਆ ਓਨਾ ਹੀ ਵੱਡੀ ਦੇ ਸਮਾਨ ਲਿਆਉਂਦੇ ਆ। ਹੋਰ ਕੀ ਹੁਣ ਆਏ ਕਹਾਂ ਵੀ ਇਹ ਨੰਗ ਕਰਦੀ ਆ।
ਉਹੀ ਤਾਂ ਗੱਲ ਆ, ਆਸ ਗੁਆਂਢ ਚ ਫਿਰ ਤੂੰ ਤੂੰ ਤਾਂ ਆਪਣੇ ਤੇ ਹੀ ਆ।
ਹਾਂ ਤੇ ਹੋਰ ਹਾਂ ਚੱਲ ਕੋਈ ਨਾ ਮੈਂ ਦੇਖਦੀ ਆ, ਤੂੰ ਬਹਿ ਜਾ ਇੱਥੇ, ਇੱਥੇ ਚਾਹ ਆਉਂਦੀ ਆ ਤੇਰੀ।
ਹਾਂ ਠੀਕ ਆ ਮਾਂ, ਮੈਂ ਤਾਂ ਨਾ ਟੀਵੀ ਜੇ ਦੇਖੀ ਜਾਂਦੀ ਸੀਗੀ।
ਹਾਂ ਦੇਖ ਲੈ ਪੁੱਤ, ਕੋਈ ਨਾ ਆਰਾਮ ਕਰ ਲੈ, ਪੈ ਜਾ।
ਹੋਰ ਨਾਟਕ ਜਿਹਾ। ਚੰਗਾ ਮਾਂ। ਲੈ ਇਹ ਵੀ ਵਿਚਾਰੀ ਕੀ ਕਰੇ, ਬਿਰ ਬਿਰ ਕਰਦੀ ਰਹਿੰਦੀ ਆ ਨਾ। ਜਦੋਂ ਇੰਨੀ ਚੰਗੀ ਸੱਸ ਹੋਵੇ ਫਿਰ ਤਾਂ ਨੂੰਹ ਨੂੰ ਆਪ ਹੀ ਚਾਹੀਦਾ ਵੀ ਸਾਰਾ ਕੰਮ ਧੰਦਾ ਆਪ ਕਰ ਲਿਆ ਕਰੇ। ਇਹ ਤਾਂ ਜਮੇ ਨਹੀਂ ਹੱਥ ਲਾ ਕੇ ਰਾਜੀ ਹੈਗੀ, ਨਾਲੇ ਤਾਂ ਨੰਗ ਕਰਦੀ ਆ, ਉੱਤੋਂ ਹਜੇ ਸ਼ੋਸ਼ੇਬਾਜ਼ੀਆਂ ਕਰ ਕਰਕੇ ਦਿਖਾਉਂਦੀਆਂ, ਪਤਾ ਨਹੀਂ ਕਾਹਦੇ।
ਚੱਕ ਮਣਾ, ਪੱਕ ਗਈ ਰੋਟੀ ਵੀ। ਜੇ ਉਦੋਂ ਚਾਹ ਲੈ ਕੇ ਗਈ ਤਾਂ ਨਖਰੇ ਕਰਨ ਲੱਗ ਗਿਆ ਨੂੰਹ ਸੱਸ, ਮੈਂ ਨਹੀਂ ਪੀਣੀ, ਐਂ ਨਹੀਂ ਕਰਨੀ, ਪਹਿਲਾਂ ਰੋਟੀ ਬਣਾ ਦੇ। ਜੇ ਮਣਾ ਹੁਣ ਰੋਟੀ ਬਣਾਤੀ, ਹਜੇ ਵੀ ਨਖਰੇ ਕਰਨਗੀਆਂ। ਇਹਨਾਂ ਨੇ ਕਿਹੜਾ ਐਂ ਕਹਿਣਾ ਵੀ ਚੱਲ ਖਾ ਲੈਨੇ। ਗਗਨ, ਇੱਥੇ ਤੇਰਾ ਕੋਈ ਕਸੂਰ ਨਹੀਂ, ਕਸੂਰ ਸਾਰਾ ਤੇਰੀ ਗਰੀਬੀ ਦਾ। ਜੇ ਤੂੰ ਵੀ ਸਰਦੇ ਵਰਦੇ ਘਰ ਦੀ ਧੀ ਹੁੰਦੀ ਨਾ, ਅੱਜ ਤੇਰੀ ਸੱਸ ਤੈਨੂੰ ਉਹ ਨੂੰਹ ਦੇ ਬਰੋਬਰ ਸਮਝਦੀ। ਦੇਖ ਲਾ, ਇੱਕ ਪਾਸੇ ਇਨਸਾਨ ਕਹਿ ਦਿੰਦਾ ਕਿ ਸਾਨੂੰ ਤਾਂ ਬਸ ਵਰਤਣ ਵਾਲੇ ਚਾਹੀਦੇ ਆ। ਜੇ ਮੇਰੇ ਮਾਂ ਪਿਓ ਗਰੀਬ ਆ, ਉਹ ਵਰਤਣ ਵਾਲੇ ਤਾਂ ਹੈਗੇ ਆ, ਉਹ ਦੁੱਖ ਸੁੱਖ 'ਚ ਵੀ ਖੜਨ ਵਾਲੇ ਹੈਗੇ ਆ, ਪਰ ਰੱਬ ਨੇ ਸਾਨੂੰ ਗਰੀਬੀ ਇੰਨੀ ਦਿੱਤੀ ਆ, ਆਪਦੇ ਸੁੱਖ 'ਚ ਇਹ ਸਾਨੂੰ ਹਾਜ਼ਰ ਹੀ ਨਹੀਂ ਕਰਦੇ। ਕੀਤਾ ਵੀ ਕੀ ਜਾਵੇ ਮਣਾ, ਕਿਸੇ ਨੂੰ ਵੀ ਨਾ ਚਾਹ ਕੇ ਨਾ ਬਸ ਗਰੀਬੀ ਨਾ ਦੇਈ। ਜੇ ਗਰੀਬੀ ਦਿੰਨਾ ਹੁੰਦਾ ਤਾਂ ਧੀਆਂ ਨਾ ਦੇਈ, ਕਿਉਂਕਿ ਮਾਂ ਬਾਪ ਨੂੰ ਤਾਂ ਔਖਾ ਹੁੰਦਾ ਹੀ ਆ, ਗਾਹਾਂ ਧੀਆਂ ਨੂੰ ਵੀ ਮਿਹਣੇ ਸੁਣਨੇ ਪੈਂਦੇ ਆ। ਪਰ ਮੇਰੇ ਬਾਪੂ ਨੇ ਗਲਤੀ ਕੀਤੀ ਕਿ ਮੇਰੀ ਧੀ ਆਪਦੇ ਸਹੁਰੇ ਸੁਖੀ ਰਹੂਗੀ, ਮੈਂ ਸੌਖਾ ਘਰ ਭਾਲਦਾ। ਪਰ ਮੇਰੇ ਬਾਪੂ ਨੂੰ ਕੀ ਪਤਾ ਸੀਗਾ ਕਿ ਬਾਪੂ ਜੇ ਆਪਾਂ ਗਰੀਬ ਸੀ, ਕੋਈ ਗਰੀਬ ਘਰ ਹੀ ਭਾਲ ਲੈਂਦਾ, ਮੈਂ ਵੀ ਦਿਹਾੜੀਆਂ ਕਰਕੇ ਨਾ ਸਾਰੀ ਉਮਰ ਸੌਖੀ ਬਸਦੀ, ਹੱਸ ਖੇਡ ਕੇ ਸੁੱਖ ਦੀ ਰੋਟੀ ਖਾ ਲਿਆ ਕਰਦੀ। ਪਰ ਆਪ ਤੋਂ ਤਕੜਿਆਂ ਨਾਲ ਮੱਥੇ ਲਾ ਕੇ ਨਾ ਰੋਟੀ ਵੀ ਐਂ ਲੱਗਦਾ ਜਿਵੇਂ ਕਿਤੇ ਮੈਂ ਤਾਂ ਖੂਨ ਦੀਆਂ ਘੁੱਟਾਂ ਪੀਂਦੀ ਹਾਂ ਸਾਰਾ ਦਿਨ। ਕਿਉਂ ਨਾ ਦੇਖ ਲਾ, ਕੱਲ ਇੰਨੀ ਸਫਾਈ ਕੀਤੀ, ਮੇਰੇ ਪੈਰ ਨੂੰ ਮੋਚ ਆ ਗਈ। ਨਾਲੇ ਮੈਂ ਕਿਹਾ ਮਾਂ ਮੇਰੇ ਪੈਰ 'ਚ ਦਰਦ ਹੁੰਦਾ, ਦਰਦ ਹੁੰਦਾ। ਆਖਰ ਨੂੰ ਚੱਲ ਮੈਂ ਗਰੀਬ ਆ, ਹੈ ਤਾਂ ਇਨਸਾਨ, ਦਰਦ ਤਾਂ ਮੇਰੇ ਵੀ ਹੁੰਦਾ ਹੀ ਹੈਗਾ। ਐਂ ਨਹੀਂ ਕਹਿੰਦੀ ਹੈਗੀ ਵੀ 150 ਰੁਪਏ ਲਊਗਾ ਕੋਈ, ਖਾਣ ਵੀ ਲੈ ਜੇ, ਮੇਰੇ ਮੋਚ ਕਢਾ ਲਿਆਵੇ, ਚੱਲ ਮੈਂ ਠੀਕ ਹੋ ਜੂ, ਸਾਰਾ ਘਰ ਦਾ ਕੰਮ ਕਰ ਲੂੰ। ਪਰ ਜਦੋਂ ਆਪਦੇ ਘਰ ਵਾਲੇ ਨਹੀਂ ਸੁਣਦਾ, ਕਿਸੇ ਨੂੰ ਕੀ ਸੁਣਾਏਗੀ ਭੈਣਾ। ਉਹ ਤਾਂ ਟਰੱਕਾਂ ਤੇ ਨਿਕਲ ਜਾਂਦਾ, ਤੁਰਿਆ ਫਿਰਦਾ ਰਹਿੰਦਾ ਬਸ। ਖਾਣਾ ਪਾਉਣਾ ਹੰਡਾਉਣ ਨੂੰ ਵੀ ਜੀਅ ਨਹੀਂ ਕਰਦਾ। ਫਿਰ ਲੋਕਾਂ ਲੱਜੋ ਹੁੰਦਾ ਵੀ ਕੱਪੜੇ ਲੱਤੇ ਪਾਣਾ ਬਣਾ, ਤੇਰੀ ਸੱਸ ਲੜੂਗੀ, ਕਹੂਗੀ ਗਰੀਬਣੀ ਬਣ ਕੇ ਤੁਰੀ ਫਿਰਦੀ ਐ ਇੱਥੇ। ਮੈਂ ਆਪਦੇ ਕਰਮਾਂ ਨੂੰ ਕੋਸਣ ਜੋਗੀ ਰਹਿ ਗਈ, ਮੈਂ ਸਾਰੀ ਉਮਰ ਕੋਸੀ ਜਾਊਂਗੀ ਬਸ, ਕਿਸੇ ਦਾ ਕੋਈ ਦੋਸ਼ ਨਹੀਂ ਇਹ 'ਚ। ਆਏ ਹਾਏ ਮਣਾ, ਚੱਲ ਉਧਰ ਪਸ਼ੂਆਂ ਕੰਨੀ ਵੀ ਗੇੜ। ਹਾਏ ਹਾਏ ਰੱਬਾ, ਇੱਕ ਪੈਰ।
ਓਹੋ। ਭਾਬੀ, ਆ ਕੀ ਹੋ ਗਿਆ?
ਹਾਏ ਬੰਟੂ, ਮੈਂ ਤੈਨੂੰ ਕੀ ਦੱਸਾਂ, ਕੱਲ ਜਦੋਂ ਇੱਧਰਲਾ ਬੇੜਾ ਧੋਤਾ ਸੀ ਨਾ, ਉਦੋਂ ਮੇਰੇ ਪੈਰ ਨੂੰ ਮੋਚ ਆ ਗਈ ਆ ਤੇ ਸਾਰਾ ਸੁੱਜ ਗਿਆ, ਲੀਲਾ ਵੀ ਹੋਇਆ ਪਿਆਗਾ।
ਉਹ ਤਾਂ ਇੰਨੀ ਸੋਜ ਆਈ ਪਈ ਆ ਨਾ, ਕੱਲ ਦੀ ਮੋਚ ਆਈ ਆ। ਮਾਂ ਨੂੰ ਕਹਿ ਦੇਣਾ ਸੀਗਾ, ਉਹ ਦਿਖਾ ਲਿਆਉਂਦੀ, ਕਿੰਨੀ ਕੁ ਦੂਰ ਤਾਂ ਦੁਕਾਨ ਸੀਗੀ, ਉਹ ਠੀਕ ਕਰ ਦਿੰਦਾ।
ਓਹੋ ਬੰਟੂ, ਰਹਿਣ ਦੇ, ਜੇ ਤੂੰ ਮਾਂ ਨੂੰ ਦੱਸੇਗਾ ਨਾ ਵੀ ਗਗਨ ਨੇ ਮੈਨੂੰ ਐ ਕਿਹਾ ਮੇਰਾ ਪੈਰ ਦੁਖਦਾ, ਫਿਰ ਮਾਂ ਮੈਨੂੰ ਗਾਲਾਂ ਦਊਗੀ, ਕਹੂਗੀ ਇਹਨੂੰ ਤਾਂ ਆਨੇ ਬਹਾਨੇ ਚਾਹੀਦੇ ਆ ਕੰਮ ਤੋਂ ਟਲਣ ਨੂੰ। ਬਸ ਤੂੰ ਬੋਲ ਹੀ ਨਾ ਭਰਾ ਬਣ ਕੇ।
ਭਾਬੀ, ਮੈਨੂੰ ਨਾ ਮਾਂ ਦੀ ਵੀ ਨਹੀਂ ਸਮਝ ਆਉਂਦੀ ਹੈਗੀ ਵੀ ਕੀ ਚਾਹੁੰਦੀ ਹੈ। ਨਾਲੇ ਮੇਰੀ ਗੱਲ ਸੁਣ, ਤੂੰ ਬਹਿ ਜਾ ਆਰਾਮ ਕਰ, ਮੀਤ ਹੈਗੀ ਉਹ ਕਰ ਲੈਂਦੀ ਇਹ ਕੰਮ, ਇੰਨੀ ਤਾਂ ਪੈਰ ਨੂੰ ਸੋਜ ਆਈ ਪਈ ਹੈ।
ਨਹੀਂ ਬੰਟੂ, ਤੈਨੂੰ ਪਤਾ ਮਾੜੇ ਕਰਮ ਹੋਣ ਨਾ ਜਿਹਦੇ, ਉਹਨੂੰ ਕਿੱਥੇ ਰਾਮ ਲਿਖਿਆ। ਰੱਬ ਨੇ ਮੇਰੇ ਕਿਸਮਤ 'ਚ ਰਾਮ ਬਹਿ ਕੇ ਤਾਂ ਲਿਖਿਆ ਹੀ ਨਹੀਂ ਹੈਗਾ ਵੀ ਮੈਂ ਆਪਦੀ ਬਿੰਦ ਝੱਟ ਰਾਮ ਕਰ ਲਾਂ।
ਚੱਲ ਕੋਈ ਨਾ ਭਾਬੀ, ਮੈਂ ਵੀ ਵਿਹਲਾ ਹੀ ਆ, ਮੈਂ ਦੋ ਰੋਟੀਆਂ ਖਾ ਲਾਂ, ਫਿਰ ਮੈਂ ਦਿਖਾ ਕੇ ਲਿਆਉਣਾ ਤੈਨੂੰ ਜਾ ਕੇ ਪੈਰ ਤੇਰਾ।
ਫਿਰ ਮੈਂ ਹੁਣ ਪਹਿਲਾਂ ਤੈਨੂੰ ਰੋਟੀ ਪਾਵਾਂ?
ਨਹੀਂ ਨਹੀਂ, ਰੋਟੀ ਮੈਂ ਆਪੇ ਪਾ ਲੂੰਗਾ, ਬਾਕੀ ਤੂੰ ਕਿਉਂ ਰੋਟੀ ਪਾਏਂਗੀ? ਮੀਤ ਹੈਗੀ ਆ, ਉਹ ਪਾ ਕੇ ਦਊਗੀ।
ਉਹ ਮਾਂ ਐ ਬੋਲੂਗੀ ਨਾ, ਕੱਲ ਉਹਨੂੰ ਬੁਖਾਰ ਜਿਹਾ ਸੀਗਾ, ਜਦੋਂ ਮੈਂ ਵਿਹੜਾ ਧੋਤਾ ਮੈਂ ਉਹਨੂੰ ਕਹਿਤਾ ਸੀ, ਮੈਂ ਆਖਿਆ ਤੂੰ ਪਿੱਛੇ ਪਿੱਛੇ ਮਾੜੀ ਮਾੜੀ ਬੋਕਰ ਜੀ ਕੱਢ ਦੇ। ਉਹ ਕਹਿੰਦੀ ਇੰਨੇ ਨਾਲ, ਕਹਿੰਦੀ ਭੈਣੇ ਮੈਨੂੰ ਤਾਂ ਬੁਖਾਰ ਚੜ ਗਿਆ, ਗਰਮ ਸਰਦ ਹੋ ਗਈ। ਮੈਂ ਫਿਰ ਹਜੇ ਪਸ਼ੂਆਂ ਕੰਨੀ ਵੀ ਜਾਣਾ। ਚੱਲ ਪਹਿਲਾਂ ਮੈਂ ਤੈਨੂੰ ਰੋਟੀ ਪਾ ਦਿੰਨੀ।
ਉਹ ਭਾਬੀ ਤੂੰ ਰਹਿਣ ਦੇ, ਨਾਲੇ ਉਹਨੂੰ ਕਿਤੇ ਨਹੀਂ ਤਈਆ ਚੜਿਆ ਹੈਗਾ, ਨਾਲੇ ਉਹਦਾ ਹੱਕ ਬਣਦਾ ਆਪਦੇ ਘਰ ਵਾਲੇ ਨੂੰ ਰੋਟੀ ਪਾ ਕੇ ਦੇਣ ਦਾ। ਤੇ ਰਹੀ ਗੱਲ ਮਾਂ ਦੀ, ਜੇ ਬੋਲੂਗੀ ਤਾਂ ਮੈਂ ਆਪ ਹੀ ਦੇਖ ਲੂੰਗਾ। ਮੇਰੀ ਗੱਲ ਸੁਣ, ਪਸ਼ੂਆਂ ਨੂੰ ਪਾਣੀ ਉਧਰ ਮੈਂ ਪਿਆਉਂਗਾ, ਤੈਨੂੰ ਕੁਛ ਕਰਨ ਦੀ ਲੋੜ ਨਹੀਂ ਹੈਗੀ।
ਹਾਂ।
ਤੂੰ ਜਾ ਆਪਦੇ ਕਮਰੇ 'ਚ ਬਹਿ ਜਾ, 10 ਮਿੰਟ ਆਰਾਮ ਕਰ ਲੈ, ਇੰਨੇ ਨੂੰ ਮੈਂ ਵੀ ਰੋਟੀ ਖਾ ਲੈਣਾ, ਫਿਰ ਮੈਂ ਤੇਰਾ ਪੈਰ ਦਿਖਾ ਆਉਣਾ। ਹਾਲਾਂਕਿ ਹੱਕ ਤਾਂ ਮਾਂ ਦਾ ਬਣਦਾ ਸੀ, ਕਰਦਾ ਮੈਂ ਮਾਂ ਨਾਲ ਵੀ ਗੱਲ ਜਾ ਕੇ।
ਚੱਲ ਕੋਈ ਨਾ ਬੰਟੂ, ਮਾਂ ਕੋਲ ਕਿਹੜਾ ਕੋਈ ਸਾਧਨ ਆ ਵੀ ਮੈਨੂੰ ਮੋਟਰਸਾਈਕਲ ਤੇ ਬਿਠਾ ਕੇ ਲੈ ਜੇ। ਦੇਖ ਮਾਂ ਤਾਂ ਮਾਂ ਹੀ ਹੁੰਦੀ ਹੈ ਹਨਾ, ਜੇ ਮੈਂ ਮਾਂ ਨੂੰ ਕੁਛ ਬੋਲੂੰਗੀ, ਮਾਂ ਕਹੂਗੀ ਦੁਪਹਿਰੇ ਦੁਪਹਿਰੇ ਮੈਂ ਤੇਰੇ ਨਾਲ ਜਾਵਾਂ ਧੁੱਪਾਂ 'ਚ ਤੁਰ ਫਿਰ ਕੇ, ਉਹਨੂੰ ਵੀ ਔਖਾ ਲੱਗੂਗਾ। ਰਹਿਣ ਦੇ, ਆਪਾਂ ਦੋਨੇ ਹੀ ਵਗ ਜਾਣਗੇ।
ਓਹੋ,
ਜੇ ਤੂੰ ਬਾਹਲਾ ਕਹਿੰਦਾ ਮੈਂ ਆਪਦੇ ਕਮਰੇ 'ਚ ਬਹਿ ਜਾਂਦੀ
ਮੇਰੀ ਗੱਲ ਸੁਣ ਲੈ ਭਾਬੀ, ਜਦੋਂ ਇਹਨਾਂ ਨੇ ਬਾਜ਼ਾਰ ਜਾਣਾ ਹੁੰਦਾ ਆਟੋ ਮਿੰਟ 'ਚ ਬਾਹਰ 'ਚ ਆ ਜਾਂਦਾ ਹੁੰਦਾ, ਠੀਕ ਹੈ, ਤੇ ਉਦੋਂ ਵੀ ਤਾਂ ਆਟੋ ਮਿਲ ਜਾਂਦੇ ਹੁੰਦੇ ਆ, 100 ਸਾਧਨ ਮਿਲਦੇ ਸੀਗੇ। ਗੱਲ ਤਾਂ ਇਹ ਹੈ ਵੀ ਤੇਰਾ ਪੈਰ ਦਿਖਾ ਕੇ ਨਹੀਂ ਆਉਣਾ ਸੀਗਾ। ਚੱਲ ਕੋਈ ਨਾ, ਜੇ ਬਾਈ ਹੁੰਦਾ ਉਹ ਵੀ ਤਾਂ ਪੈਰ ਦਿਖਾ ਕੇ ਹੀ ਆਉਂਦਾ। ਚੱਲ ਮੈਨੂੰ ਆਪਦੇ ਭਰਾਵਾਂ ਵਰਗਾ ਤੂੰ ਸਮਝਦੀ ਐ, ਤੂੰ ਪਹਿਲਾਂ ਬੈਠ, ਮੈਂ ਗੱਲ ਕਰਦਾ ਜਾ ਕੇ ਮੀਤ ਨਾਲ, ਫੇਰ ਮੈਂ ਤੈਨੂੰ ਦਵਾਈ ਦਵਾ ਕੇ ਲਿਆਉਂਗਾ।
ਹਾਂ। ਠੀਕ ਹੈ ਚੱਲ ਬਣ।
ਤੁਰਿਆ ਤੇ ਇੱਥੋਂ ਜਾਂਦਾ ਨਹੀਂ ਹੈਗਾ, ਕੰਮ ਸਾਰੇ ਵੰਡ ਕੇ ਦੇ ਰੱਖੇ ਆ।
ਆਏ ਹਾਏ।
ਹਾਏ ਹਾਏ, ਲੈ ਦੇਖ ਲੈ 10 ਵੱਜ ਗਏ। ਆ ਗਗਨ ਜੀ ਨੂੰ ਨਾ ਮਾੜੀ ਮੋਟੀ ਸ਼ਰਮ ਨਹੀਂ ਆਉਂਦੀ ਹੈਗੀ ਵੀ ਰੋਟੀਆਂ ਪਕਾ ਕੇ ਧਰ ਦਿੰਦੀ ਆ, ਵੀ ਫੜਾ ਵੀ ਦਿਆ ਕਰ, ਉਹ ਠੰਡੀਆਂ ਹੋ ਜਾਂਦੀਆਂ ਨੇ, ਨਾ ਕੋਈ ਖਾਣ ਦਾ ਸਵਾਦ ਆਉਂਦਾ, ਨਾ ਲੈਣਾ ਨਾ ਦੇਣਾ। ਵੀ ਪੱਕਦੀ ਪੱਕਦੀ ਰੋਟੀ ਨਾਲ ਦੀ ਨਾਲ ਫੜਾ ਦੇ ਤਾਂ ਵਧੀਆ ਰੋਟੀ ਚੋਂ ਟੇਸਟ ਵੀ ਆ ਜਾਂਦਾ। ਪਤਾ ਨਹੀਂ ਕੀ ਕਰਦੀ ਰਹਿੰਦੀ ਹੈ। ਮੈਨੂੰ ਤਾਂ ਹੁਣ ਐਂ ਲੱਗਦਾ ਇਹ ਪਰਸੋਂ ਵਾਂਗੂ ਨਾ ਛਿੱਤਰ ਖਾਊਗੀ। ਵਧੀਆ ਚੰਗੀ ਗੱਲ ਹੈ ਇਹਦੇ ਪੈ ਜਾਣ, ਮੈਂ ਤਾਂ ਕਹਿੰਦੀ ਆ ਇਹ ਫੇਰ ਹੀ ਲੋਟ ਆਉਂਦੀ ਹੈਗੀ, ਐਂ ਇਹ ਲੋਟ ਨਹੀਂ ਆਉਂਦੀ ਹੈਗੀ। ਜਦੋਂ ਇਹ ਰੋਜ਼ ਦੇ ਗਲਤ ਕੰਮ ਕਰਦੀ ਆ ਤਾਂ ਹੀ ਤਾਂ ਫਿਰ ਛਿੱਤਰ ਖਾਂਦੀ ਹੈਗੀ।
ਕੀ ਹੋ ਗਿਆ ਤੇ ਕੌਣ ਛਿੱਤਰ ਖਾਂਦੀ ਐ?
ਕੋਈ ਨਹੀਂ ਜੀ, ਉਹ ਸੀਰੀਅਲ ਜਿਹਾ ਦੇਖੀ ਜਾਂਦੀ ਸੀ ਨਾ, ਉਹਦੇ ਬਾਰੇ ਗੱਲ ਕਰੀ ਜਾਂਦੀ ਸੀ ਮੈਂ ਤਾਂ। ਹੋਰ ਆ ਗਏ ਤੁਸੀਂ?
ਮੈਂ ਤਾਂ ਆ ਗਿਆ, ਐਨੇ ਨਾਟਕ ਨਾ ਦੇਖਿਆ ਕਰ, ਦਿਮਾਗ ਖਰਾਬ ਹੋ ਜਾਊਗਾ, ਕੱਲੀ ਬੋਲੀ ਜਾਂਦੀ ਐ। ਤੇ ਨਾਲੇ ਮੇਰੀ ਗੱਲ ਸੁਣ, ਭੁੱਖ ਲੱਗੀ ਪਈ ਐ ਮੈਨੂੰ, ਜਾਂ ਰੋਟੀ ਪਾ ਕੇ ਲਿਆ।
ਰੋਟੀ ਮੈਂ ਪਾ ਕੇ ਲਿਆਵਾਂ? ਲੈ ਗਗਨ ਦੀਦੀ ਕੀ ਕਰਦੀ ਹੈ? ਗਗਨ ਨੂੰ ਕਹਿ ਦੋ ਰੋਟੀ ਪਾ ਲਿਆਊਗੀ।
ਓਹੋ, ਅਖੇ ਗਗਨ ਨੂੰ ਕਹਿ ਦੇ ਰੋਟੀ ਪਾ ਲਿਆਊਗੀ, ਉਹਦੇ ਹਾਲਾਤ ਮੈਂ ਦੇਖੇ ਐ। ਠੀਕ ਹੈ,
ਨਾ ਉਹਦੇ ਹਾਲਾਤਾਂ ਨੂੰ ਕੀ ਹੋਇਆ? ਉਹਦੇ ਹਾਲਾਤਾਂ ਨੂੰ ਹੀ ਲੱਗੇ ਰਹਿੰਦੇ ਤੁਸੀਂ ਤਾਂ।
ਹੱਦ ਹੋ ਗਈ ਐ, ਘਰੇ ਦੋ ਜਣੀਆਂ ਤੁਸੀਂ ਰਹਿੰਦੇ ਹੋ, ਇੱਕ ਦਿਨ ਬਾਹਰ ਕੀ ਵਗ ਜਾ, ਤੁਸੀਂ ਤਾਂ ਜੰਮੇ ਹੀ ਸ਼ਰਮ ਲਾਈ ਰੱਖਿਆ। ਤੁਰਿਆ ਉਹ ਤੋਂ ਜਾਂਦਾ ਨਹੀਂ ਹੈਗਾ, ਪੈਰ ਉਹਦਾ ਸੁੱਜ ਕੇ ਐਡਾ ਹੋਇਆ ਪਿਆ, ਕੰਮ ਤੁਸੀਂ ਕਰਾਈ ਜਾਂਦੇ ਹੋ। ਨਾ ਮੇਰੀ ਗੱਲ ਸੁਣ, ਕਿਤੇ ਤਾਂ ਉਹਨੂੰ ਕਹਿਣਾ ਸੀਗਾ ਵੀ ਭੈਣੇ ਤੂੰ ਬੈਠ ਮੈਂ ਕੰਮ ਕਰਦੀ ਆ, ਤੂੰ ਮੌਜਾਂ ਨਾਲ ਏਸੀ ਛੱਡ ਰੱਖਿਆ, ਸਿਖਰ ਦੁਪਹਿਰੇ ਉਹ ਸਾਰਾ ਕੰਮ ਕਰੀ ਜਾਂਦੀ ਐ।
ਨਾ ਕੰਮ ਕਰੀ ਜਾਂਦੀ ਆ, ਕੰਮ ਅਸੀਂ ਨਹੀਂ ਕਰਦੀਆਂ? ਕੰਮ ਤਾਂ ਅਸੀਂ ਵੀ ਕਰਦੀਆਂ ਹੀ ਆ, ਬਸ ਸਾਡੇ ਕੰਮ ਕੀਤੇ ਦੀਂਦੇ ਨਹੀਂ ਹੈਗੇ, ਗਗਨ ਦੇ ਕੰਮ ਕੀਤੇ ਤੈਨੂੰ ਜ਼ਿਆਦੇ ਦੀਂਦੀ ਆ। ਨਾ ਵਿਆਹ ਕੇ ਤੂੰ ਮੈਨੂੰ ਲਿਆਇਆ ਕੌਣ?
ਉਹ ਤਾਂ ਮੈਨੂੰ ਵੀ ਪਤਾ ਹੈ ਵੀ ਵਿਆਹ ਕੇ ਮੈਂ ਤੈਨੂੰ ਲਿਆਇਆ, ਗੱਲ ਤਾਂ ਗੱਲ ਦੀ ਹੈ, ਫਰਕ ਤਾਂ ਇੱਥੋਂ ਹੀ ਦਿਸੀ ਜਾਂਦਾ ਨਾ ਵੀ ਤੂੰ ਤਾਂ ਏਸੀ ਛੱਡ ਕੇ ਮੌਜਾਂ ਨਾਲ ਆ ਦੇਖੀ ਜਾਂਦੀ ਹੈ ਨਾਟਕ, ਤੇ ਉਹ ਵਿਚਾਰੀ ਤੋਂ ਤੁਰਿਆ ਵੀ ਨਹੀਂ ਜਾਂਦਾ ਹੈਗਾ, ਉੱਥੇ ਡਿੱਗਦੀ ਡਿੱਗਦੀ ਨੂੰ ਮੈਂ ਫੜਿਆ ਹੈ, ਹੁਣ ਉਹਨੂੰ ਮੈਂ ਅੰਦਰ ਬਿਠਾ ਕੇ ਆਇਆ। ਦੋ ਰੋਟੀਆਂ ਪਾ ਕੇ ਲਿਆ ਦੇ, ਨਹੀਂ ਮੈਂ ਆਪ ਹੀ ਚੱਕ ਕੇ ਖਾ ਲੂੰਗਾ, ਮੈਂ ਤਾਂ ਉਹਦਾ ਪੈਰ ਦਿਖਾ ਕੇ ਆਉਣਾ ਜਾ ਕੇ।
ਉਹ ਮੇਰੀ ਗੱਲ ਸੁਣੋ ਜੀ, ਉਹ ਤੁਹਾਨੂੰ ਦੇਖ ਕੇ ਨਾ ਉਹ ਠੇਠਣ ਕਰਦੀ ਹੋਣੀ ਆ, ਹੋਰ ਉਹਦੇ ਪੈਰ ਨੂੰ ਕੁਛ ਨਹੀਂ ਹੋਇਆ ਹੈਗਾ, ਆਈ ਆ ਉਹਦੇ ਮੋਚ ਵੱਡੀ ਦੇ।
ਸੋਨੂੰ ਪਤਾ ਨਹੀਂ ਕਿਉਂ ਨਹੀਂ ਦਿੰਦਾ ਹੈਗਾ, ਜਾ ਕੇ ਉਹਦਾ ਪੈਰ ਦੇਖ ਐਡਾ ਸੁੱਜ ਕੇ ਹੋਇਆ ਪਿਆ।
ਨਾ ਸਾਡੇ ਮੂਹਰੇ ਤਾਂ ਉਹ ਡਿੱਗੀ ਨਹੀਂ ਹੈਗੀ, ਚੰਗੀ ਭਲੀ ਤੁਰੀ ਫਿਰਦੀ ਆ। ਆ ਕਿ ਉਹ ਡਿੱਗਦੀ ਫਿਰਦੀ ਸੀ, ਤੂੰ ਫਿਰ ਬੁੱਚ ਲਈ ਹੋਊਗੀ ਡਿੱਗਦੀ, ਤੈਨੂੰ ਜ਼ਿਆਦੇ ਦਰਦ ਆਉਂਦਾਗਾ।
ਗੱਲ ਤਾਂ ਇਹ ਹੈ ਵੀ ਬੰਦੇ ਦਾ ਜੇ ਕੋਈ ਦੁੱਖ ਸਮਝੇ ਨਾ, ਦੁੱਖ ਉੱਥੇ ਹੀ ਦੱਸਿਆ ਜਾਂਦਾ ਹੁੰਦਾ, ਸੋਨੂੰ ਤਾਂ ਉਹ ਤੇ ਤਰਸ ਨਹੀਂ ਆਉਂਦਾ ਹੈਗਾ। ਚੱਲ ਛੱਡ, ਤੇਰੇ ਨਾਲ ਬਹਿਸ ਕਰਦਾ ਤਾਂ ਕੋਈ ਫਾਇਦਾ ਨਹੀਂ ਹੈਗਾ, ਮੈਂ ਤਾਂ ਰੋਟੀਆਂ ਆਪ ਹੀ ਚੱਕ ਕੇ ਖਾ ਲੈਣਾ, ਪਰ ਮੈਂ ਤੈਨੂੰ ਦੱਸ ਦਿੰਦਾ ਔਖੀ ਹੋਏਗੀ ਇੱਕ ਦਿਨ।
ਔਖੀ ਤਾਂ ਮੈਂ ਕਾਹਦਾ ਹੋਣਾਗਾ, ਤੂੰ ਵਧੀਆ ਪੈਸੇ ਕਮਾਈ ਜਾਨਾ, ਤੇ ਜਦੋਂ ਹੁਣ ਮਾਂ ਨੇ ਉਹਨੂੰ ਕਿਹਾ ਹੋਇਆ ਭਾਈ ਵੀ ਪਸ਼ੂ ਡੰਗਰਾਂ ਦਾ ਦੇਖ ਲਿਆ ਕਰ, ਇੰਨਾ ਕੁ ਦੇਖ ਲੂਗੀ ਫਿਰ ਕਿੱਡੀ ਗੱਲ ਆ। ਨਾ ਬਾਕੀ ਦਾ ਘਰ ਦਾ ਸਾਰਾ ਮੈਂ ਸੰਭਾਲਦੀ ਆ, ਤੈਂ ਮੈਂ ਮਾਰਦੀ ਆ, ਪ੍ਰੈਸ ਮੈਂ ਕਰਦੀ ਆ, ਕੱਪੜੇ ਧੋਣੀ ਮੈਂ ਆ ਕੱਪੜੇ।
ਓਏ ਮੈਨੂੰ ਪਤਾ ਹੈ ਵੀ ਤੂੰ ਘਰ ਦੇ ਕਿੰਨੇ ਕੁ ਕੰਮ ਦੇਖਦੀ ਐ। ਚੱਲ ਮੰਨਿਆ ਵੀ ਤੁਸੀਂ ਕੰਮ ਕਰਦੇ ਹੋ, ਪਰ ਜੇ ਬੰਦੇ ਤੇ ਕੋਈ ਦੁੱਖ ਤਕਲੀਫ ਆਈ ਹੈ ਉਦੋਂ ਤਾਂ ਉਹਨੂੰ ਬਿਠਾ ਦਿਓ, ਉਦੋਂ ਤਾਂ ਆਪ ਕੰਮ ਕਰ ਲਓ, ਸਿਖਰ ਦੁਪਹਿਰੇ ਉਹ ਲੱਗੀ ਪਈ ਹੈ।
ਮੇਨ ਗੱਲ ਨਾ ਜੀ, ਬਸ ਤੁਹਾਨੂੰ ਉਹਦੇ ਕੰਮ ਦੀਂਦੇ ਆ, ਮੇਰੇ ਕੰਮ ਦੀਂਦੇ ਨਹੀਂ ਹੈਗੇ, ਠੀਕ ਆ? ਮੈਨੂੰ ਇਸੇ ਗੱਲ ਦਾ ਗੁੱਸਾ ਰਹਿੰਦਾਗਾ। ਹਜੇ ਫੜਾ ਦੋ ਰੋਟੀਆਂ ਤਾਂ ਹੀ ਮੇਰਾ ਜੀ ਨਹੀਂ ਕਰਦਾ, ਤਾਂ ਹੀ ਮੈਂ ਪਹਿਲੇ ਕਹਿਤਾ ਸੀ ਵੀ ਗਗਨ ਨੂੰ ਕਹਦੇ ਫੜਾ ਦੂ ਤੈਨੂੰ ਰੋਟੀ।
ਉਹ ਆਹ ਗਗਨ ਨੂੰ ਕਹਿ ਦੇ, ਫਿਰ ਗੱਲ ਤਾਂ ਉਹੀ ਆਉਂਦੀ ਹੈ ਨਾ। ਹੁਣ ਮੈਂ ਕੀ ਕਹਾਂ, ਵਿਆਹ ਕੇ ਉਹਨੂੰ ਲਿਆਇਆ ਕਿ ਤੈਨੂੰ ਲਿਆਇਆ? ਹੱਕ ਤੇਰਾ ਬਣਦਾ ਰੋਟੀ ਫੜਾਉਣ ਦਾ। ਜੇ
ਜਦੋਂ ਉਹਦੇ ਪੱਖ ਪੂਰਦਾ ਨਾ, ਆਦੀ ਭਰਜਾਈ ਤੇ ਖਾ ਲਿਆ ਕਰ ਫਿਰ ਰੋਟੀਆਂ।
ਚੱਲ ਕੋਈ ਨਾ, ਮੈਨੂੰ ਮਾਂ ਨਾਲ ਗੱਲ ਕਰਨੀ ਪਊਗੀ।
ਕੋਈ ਨਹੀਂ, ਕਰ ਲੋ ਕਰ ਲੋ, ਮਾਂ ਨਾਲ ਗੱਲ ਕਰਨੀ ਪਊਗੀ। ਮਾਂ ਕਿਹਦੀ ਆ? ਮਾਂ ਤੇਰੀ ਮੰਗਰੋਂ ਉਹ ਪਹਿਲਾਂ ਮੇਰੀ ਆ। ਮੇਰੇ ਪੇਕਿਆਂ ਨੇ ਮੂੰਹ ਬੰਦ ਕੀਤਾ ਹੋਇਆ ਮਾਂ ਦਾ, ਐਡੀ ਨੀ ਗੱਲ ਹੈਗੀ, ਕਰਦਾ ਮਾਂ ਨਾਲ ਗੱਲ। ਹੁਣ ਪਸ਼ੂਆਂ ਵੱਲ ਜਾ ਕੇ ਬਹਿ ਗਈ ਹੋਊਗੀ, ਐ ਨਹੀਂ ਹੈਗਾ ਵੀ ਮਾਂ ਨੂੰ ਰੋਟੀ ਰੂਟੀ ਫੜਾ ਜਾਂਦੀ। ਕੋਈ ਨਹੀਂ, ਮਾਂ ਨੂੰ ਤਾਂ ਮੈਂ ਦੱਸੂ ਸਾਰੀਆਂ ਵੈਬਤਾਂ ਵੀ ਇਹ ਕੀ ਕੀ ਕਰਦੀ ਫਿਰਦੀ ਆ। ਲੈ ਮੇਰੀਆਂ ਚੁਗਲੀਆਂ ਮੇਰੇ ਹੀ ਘਰ ਵਾਲੇ ਕੋਲ, ਕੁੜੇ ਮੇਰੇ ਘਰ ਵਾਲੇ ਨਾਲ ਹੀ ਮੇਰਾ ਫਰਕ ਪਵਾਈ ਜਾਂਦੀ ਆ। ਲੈ ਕੋਈ ਨਹੀਂ, ਆਉਣ ਦੇ ਮਾਂ ਨੂੰ ਦੱਸਦੀ ਆ ਮੈਂ।
ਲੈ ਦੇਖਾਂ ਜਾ ਕੇ ਕੀ ਕੰਮ ਧੰਦਾ ਕਰ ਲਿਆ ਮਹਾਰਾਣੀ ਨੇ।
ਲੈ, ਕੀ ਕਰੀ ਜਾਂਦੀ ਆ ਮੀਤ?
ਕੀ ਕਰਨਾ ਮਾਂ, ਕੱਪੜੇ ਜੇ ਲਾਉਂਦੀ ਸੀਗੀ, ਸੁੱਕ ਗਏ ਸੀ, ਧੁੱਪੇ ਮੱਚੀ ਜਾਂਦੇ ਆ।
ਨਾ ਤੈਨੂੰ ਕਿਹਨੇ ਕਿਹਾ ਕੱਪੜੇ ਲਾਉਣ ਨੂੰ? ਉਹ ਮਹਾਰਾਣੀ ਕੀ ਕਰੀ ਜਾਂਦੀ ਐ?
ਮਾਂ ਮੈਂ ਤੈਨੂੰ ਕੀ ਦੱਸਾਂ, ਅੱਜ ਤਾਂ ਨਾ ਮੈਨੂੰ ਕੁੱਟਣ ਤੱਕ ਗਿਆ, ਕਹਿੰਦਾ ਆ ਕਿ ਤੁਸੀਂ ਐਂ ਕਰ ਦੂੰਗਾ ਗਗਨ ਨਾਲ, ਐਂ ਕਰ ਦੂੰਗਾ।
ਕੌਣ ਕੁੱਟਣ ਤੱਕ ਗਿਆ ਤੈਨੂੰ?
ਬੰਟੂ, ਹੋਰ ਕੌਣ।
ਅੱਛਾ, ਨਾ ਉਹਦੀ ਇੰਨੀ ਹਿੰਮਤ ਹੋ ਗਈ ਜਿਹੜਾ ਤੈਨੂੰ ਕਹਿੰਦਾ ਸੀ?
ਮਾਂ ਉਹਦੀ ਹਿੰਮਤ ਹੋਣੀ ਆ, ਜਦੋਂ ਉਹ ਗਗਨ ਆ ਗਈ ਜਿਹੜੀ ਸਾਰੀਆਂ ਗੱਲਾਂ ਉਹਨੂੰ ਕੀਤੀਆਂ, ਕਹਿੰਦੀ ਆ ਕਿ ਮੈਥੋਂ ਕੰਮ ਕਰਾਉਂਦੀਆਂ, ਮੈਨੂੰ ਐਂ ਕਰਾਉਂਦੀਆਂ, ਸੌ ਸੌ ਚੁਗਲੀਆਂ ਲੂਤੀਆਂ ਲਾਤੀਆਂ, ਕਿ ਮੇਰਾ ਪੈਰ ਦੁਖਦਾ ਹੈਗਾ, ਮੇਰਾ ਪੈਰ ਸੁੱਜਿਆ ਪਿਆ, ਮੋਚ ਆਈ ਆ। ਹੁਣ ਮਹਾਰਾਣੀ ਨੂੰ ਲੈ ਕੇ ਗਿਆ ਵਿਆ ਉਹਦੇ ਪੱਟੀ ਕਰਾਉਣ।
ਬੂ ਮੈਂ ਮਰ ਗਈ, ਦੇਖ ਲੈ, ਇਹ ਗਏ ਗੁਜਰੇ ਘਰ ਦੀ ਇਹੋ ਜਿਹੀਆਂ ਲੁੱਤੀਆਂ ਹੀ ਲਾਊਗੀ, ਹੋਰ ਇਹਨੂੰ ਚੱਜ ਦੀ ਗੱਲ ਤਾਂ ਆਉਂਦੀ ਨਹੀਂ ਕੋਈ। ਨਾ ਉਹਨੂੰ ਆ ਜਾਣ ਦੇ, ਮੈਂ ਕਰਦੀ ਆਂ ਗੱਲ। ਨਾ ਮੈਂ ਮਰ ਗਈ ਸੀ, ਮੈਨੂੰ ਢੀਕ ਲਿਆਂਦਾ ਵੀ ਮਾਂ ਤੂੰ ਲੈ ਜਾ ਉਹਨੂੰ। ਨਾਲੇ ਉਹਨੂੰ ਹੋਇਆ ਕੀ ਹੈ? ਮਾੜਾ ਜਿਹਾ ਪੈਰ ਮੁਸਿਆ।
ਮਾਂ ਇੰਨੀ ਗੱਲ ਤਾਂ ਕਹਿਣ ਨਹੀਂ ਦਿੰਦਾ ਹੈਗਾ। ਜੇ ਮੈਂ ਕਿਹਾ ਵੀ ਇਹਦੇ ਪੈਰ ਨੂੰ ਹੋਇਆ ਕੀ ਆ, ਕਹਿੰਦਾ ਤੁਹਾਨੂੰ ਤੁਸੀਂ ਤਾਂ ਅੰਨ੍ਹੇ ਹੋ, ਤੁਹਾਨੂੰ ਤਾਂ ਘਰੇ ਫਿਰਦੀਆਂ ਨੂੰ ਦੀਂਦਾ ਨਹੀਂ ਹੈਗਾ। ਇਹੋ ਜਿਹਾ ਕੁਛ ਬੋਲਿਆ ਮੈਨੂੰ ਬਲਾਈ ਕੁਛ, ਤੇ ਹੋਰ ਮੈਂ ਕੰਮ ਨਾ ਕਰਾਂ ਤਾਂ ਫਿਰ ਹੁਣ ਕੀ ਕਰਾਂ?
ਆਹੋ, ਸਾਨੂੰ ਤਾਂ ਤੂੰ ਅੰਨੀਆਂ ਬਣਾ ਦੇ, ਇਹ ਐ ਸੰਜਾਖੀ ਜਿਹੜੇ ਗੱਲ ਗੱਲ ਤੇ ਪੱਜ ਲਾਉਂਦੀ ਐ। ਕੋਈ ਨਾ ਆ ਜਾ, ਮੈਂ ਕਰਦੀ ਆਂ ਗੱਲ, ਛੱਡ ਪਰੇ, ਤੂੰ ਆਪੇ ਲਾ ਲੂਗੀ, ਤੈਨੂੰ ਕੀ ਲੋੜ ਐ? ਹਾਂ,
ਮਾਂ ਗੱਲ ਤਾਂ ਸੁਣ ਮਾੜੀ ਮੋਟੀ, ਇਹ ਨਹੀਂ ਸ਼ਰਮ ਕਰਦੀ ਹੈਗੀ ਵੀ ਉਹ ਵਿਆਹ ਕੇ ਮੈਨੂੰ ਲਿਆਇਆ ਕੋਹਨੂੰ ਲਿਆਇਆਗਾ। ਉਹਦੀ ਗੱਲ 'ਚ ਬੋਲਦਾ, ਮੇਰੇ ਪਿੱਛੇ ਤਾਂ ਜਮੀ ਨਹੀਂ ਬੋਲਦਾ ਹੈਗਾ, ਉਹਦੇ ਪਿੱਛੇ ਖੱਪੀ ਜਾਂਦਾ। ਹੁਣ ਬਸ ਆ ਜਾਂਦਾ, ਕੋਈ ਨਹੀਂ ਕਰੀ ਤੂੰ ਉਹਦੇ ਨਾਲ ਗੱਲ।
ਮੈਂ ਕਰਦੀ ਆਂ ਇਹਦੇ ਨਾਲ ਗੱਲ ਵੀ ਖਬਰਦਾਰ ਹੋ ਜੀ ਜੇ ਅੱਜ ਤੋਂ ਬਾਅਦ ਉਹਨੂੰ ਕਿਤੇ ਲੈ ਕੇ ਗਿਆ ਜਾਂ ਉਹਦੀ ਗੱਲ 'ਚ ਬੋਲਿਆ ਤੂੰ। ਤੇਰਾ ਮਤਲਬ ਕੀ ਐ?
ਉਹੀ ਤਾਂ ਗੱਲ ਆ ਮਾਂ, ਕਿੱਥੇ ਤਾਂ ਮੇਰੇ ਹੱਕ 'ਚ ਬੋਲਣਾ, ਕਿੱਥੇ ਉਹਦੇ ਹੱਕ 'ਚ ਬੋਲਦਾ ਗੱਲ।
ਇਹ ਕੰਨ ਭਰਦੀ ਐ, ਇਹ ਕੰਨ ਭਰਦੀ ਐ, ਤੈਨੂੰ ਕਿਵੇਂ ਲੱਗਦੀ ਐ ਇਹ? ਹਾਂ,
ਉਹੀ ਤਾਂ ਗੱਲ ਆ ਮਾਂ, ਮੈਂ ਕਹੀ ਜਾਨੀ ਅੱਜ ਤਾਂ ਪੂਰੇ ਕੰਨ ਭਰਿਆ, ਮੈਨੂੰ ਕਟਵਾਉਣ ਦੀ ਕਸਰ ਨਹੀਂ ਛੱਡੀ ਇਹਨੇ।
ਨਹੀਂ ਨੰਗ ਘਰਾਂ ਦੇ ਨੇ, ਹੋਰ ਤਾਂ ਗੱਲਾਂ ਆਉਂਦੀਆਂ ਨੀ ਕੋਈ ਕਬੀਲਦਾਰੀ ਦੀਆਂ। ਆ ਚੁਗਲੀਆਂ ਤੇ ਲੱਕ ਹੁੰਦਾ ਇਹਨਾਂ ਦਾ, ਉਹਦੀ ਚੁਗਲੀ ਉਹਦੇ ਕੋਲੇ ਕਰਤੀ, ਉਹਦੀ ਚੁਗਲੀ ਉਹਦੇ ਕੋਲੇ ਕਰਤੀ। ਚੱਲ ਤੂੰ ਧੁੱਪੇ ਹੀ ਮਰੀ ਜਾਨੀ, ਆ ਜਾ ਅੰਦਰ।
ਚੱਲ ਮਾਂ।
ਆ ਗਏ?
ਹਾਂ ਮਾਂ ਆ ਗਿਆ।
ਕਿੱਥੇ ਗਿਆ ਸੀ?
ਕੁਛ ਨਹੀਂ ਆ, ਇੱਥੇ ਮਾੜਾ ਜਿਹਾ ਕੰਮ ਜਿਹਾ ਸੀਗਾ, ਉੱਥੇ ਜਾ ਕੇ ਆਇਆ ਸੀ।
ਮਾੜਾ ਜਿਹਾ ਕੰਮ? ਇਹੋ ਜਿਹਾ ਕੰਮ ਕੀ ਸੀ?
ਹਾਂ, ਉਹਦਾ ਉਹ ਪੈਰ ਨਾ ਕਰੈਕ ਹੋਇਆ ਪਿਆ ਗਗਨ ਦਾ, ਉਹ ਦਿਖਾ ਕੇ ਲਿਆਇਆ ਸੀ, ਪੱਟੀ ਜੀ ਬਣਾ ਕੇ ਲਿਆਇਆ ਜਾ ਕੇ।
ਅੱਛਾ ਅੱਛਾ, ਪੈਰ ਕਰੈਕ ਹੋ ਗਿਆ, ਟੁੱਟ ਤਾਂ ਨਹੀਂ ਗਈ ਹੱਡੀ ਹੁੱਡੀ ਕੋਈ?
ਉਹ ਮਾਂ ਸ਼ੁਕਰ ਮਨਾ, ਦੱਸ ਮਾੜਾ ਜਿਹਾ ਕਰੈਕ ਹੀ ਹੋਇਆ, ਦੱਸ ਉਹ ਕੱਲ ਦੀ ਵਿਚਾਰੀ ਦੁੱਖ ਝੱਲੀ ਜਾਂਦੀ ਹੈ, ਤੂੰ ਲੈ ਜਾਂਦੀ ਨਾ ਉਹਨੂੰ ਦੱਸ।
ਤੈਨੂੰ ਕੁਛ ਜ਼ਿਆਦਾ ਨਹੀਂ ਤਰਸ ਆਉਂਦਾ ਗਗਨ ਤੇ?
ਹੁਣ ਘਰੇ ਰਹਿੰਦੇ ਆ ਮਾਂ, ਤਰਸ ਤਾਂ ਹੁਣ ਆਊਗਾ ਹੀ ਆ। ਜਦੋਂ ਮੈਂ ਆਇਆ ਦੇਖ ਲਾ, ਉਹ ਤੇ ਉਹ ਡਿੱਗਣ ਲੱਗੀ ਸੀਗੀ, ਪੈਰ ਉਹਦਾ ਸੁੱਜ ਕੇ ਕਿੰਨਾ ਹੋਇਆ ਪਿਆ ਸੀਗਾ। ਫਿਰ ਮੈਂ ਤਾਂ ਹੁਣ ਜਾਣਾ ਹੀ ਸੀਗਾ, ਤੂੰ ਪਤਾ ਨਹੀਂ ਕਿਉਂ ਨਹੀਂ ਲੈ ਕੇ ਗਈ ਹੈਗੀ ਉਹਨੂੰ।
ਦੇਖ ਲੈ ਵੇ ਉੱਜੜ ਜਾਣਿਆ, ਤੈਨੂੰ ਜ਼ਿਆਦਾ ਤਰਸ ਆਉਂਦਾ। ਪਿੱਗਣ ਲੱਗੀ ਸੀ, ਜਾਣ ਕੇ ਖੇਖਣ ਕਰਦੀ ਆ ਉਹ, ਮੈਨੂੰ ਸਭ ਪਤਾ ਉਹਦਾ।
ਉਹ ਮਾਂ ਚਾਹੇ ਖੇਖਣੀ ਕਰਦੀ ਆ, ਲੋਕ ਕੀ ਕਹਿਣਗੇ ਵੀ ਇਹਦਾ ਭਰਾ ਬਾਹਰ ਗਿਆ ਹੋਇਆ ਤੇ ਇਹਦੀ ਭਰਜਾਈ ਦੀ ਜਮਾ ਘਰੇ ਕਦਰ ਨਹੀਂ ਹੈਗੀ।
ਅੱਛਾ, ਹੁਣ ਤੂੰ ਲੋਕਾਂ ਨੂੰ ਦੱਸਿਆ ਵੀ ਮੇਰੀ ਭਰਜਾਈ ਦੀ ਕਦਰ ਨਹੀਂ? ਦੇਖ ਤਾਂ ਸਹੀ, ਗੱਲਾਂ ਤਾਂ ਦੇਖ ਕਰਦਾ, ਕਦਰ ਨਹੀਂ। ਕਦਰ ਉਹਦੀ ਕੀ ਕਰੀਏ, ਚੰਗੀਆਂ ਰੋਟੀਆਂ ਖਾਂਦੀ ਹੈ, ਚੰਗਾ ਕੱਪੜਾ ਲੀੜਾ ਪਾਉਂਦੀ ਹੈ।
ਉਹ ਮੈਨੂੰ ਨਹੀਂ ਪਤਾ ਲੱਗਦਾ ਹੈਗਾ। ਨਾਲੇ ਮੇਰੀ ਗੱਲ ਸੁਣ ਮਾਂ, ਮਾੜਾ ਜਿਹਾ ਮੀਤ ਨੂੰ ਸਮਝਾ ਕੇ ਰੱਖ, ਉਹ ਬਾਹਲਾ ਕੁਛ ਬੋਲਣ ਲੱਗ ਗਈ ਹੈ। ਤੇ ਨਾਲੇ ਘਰ 'ਚ ਰਲ ਮਿਲ ਕੇ ਕੰਮ ਹੁੰਦਾ ਹੁੰਦਾ, ਜੇ ਉਹ ਬਿਮਾਰ ਹੈ ਜਾਂ ਉਹਦਾ ਪੈਰ ਦੁਖਦਾ, ਇਹ ਵੀ ਕੰਮ ਕਰ ਸਕਦੀ ਹੈ। ਜੇ ਮੈਂ ਅੱਗੋਂ ਬੋਲਿਆ, ਸੌ ਸੌ ਕੁਛ ਬੋਲੀ ਹੈ ਮੈਨੂੰ।
ਚੁੱਪ ਕਰਕੇ ਬਹਿ ਜਾ, ਸਮਝਾ ਕੇ ਰੱਖ। ਕੀ ਕਹਿੰਦੀ ਐ ਉਹ? ਨਾ ਉਹਨੂੰ ਤਾਂ ਤੂੰ ਕੁੱਟਣ ਪੈਣਾ, ਇਹਦੇ ਤੂੰ ਲੇਲੇ ਪੇਪੇ ਕਰੀ ਜਾਣਾ। ਕੀ ਗੱਲ, ਕੀ ਤੇਰੇ ਕੰਨ ਭਰਤੇ ਨੇ?
ਕੰਨ ਮੇਰੇ ਕੁਛ ਨਹੀਂ ਭਰੇ ਹੈਗੇ, ਮੈਂ ਤਾਂ ਇਨਸਾਨੀਅਤ ਦੇ ਨਾਤੇ ਕਰਦਾ। ਤੂੰ ਪਤਾ ਨਹੀਂ ਕਿਉਂ ਮੀਤ ਦਾ ਇੰਨਾ ਹੱਕ ਜਤਾਉਣੀ ਹੈ। ਮੈਨੂੰ ਸਭ ਪਤਾ ਹੈ, ਚਾਰ ਚੀਜ਼ਾਂ ਵੱਧ ਕੀ ਦੇਤੀਆਂ, ਤੂੰ ਮੀਤ ਦੀ ਬਣ ਕੇ ਬਹਿ ਗਈ ਹੈ।
ਅੱਛਾ ਨਾ ਗਗਨ ਉਹਦੀ ਰੀਸ ਕਰ ਲੂਗੀ ਮੀਤ ਦੀ? ਹੈ, ਸ਼ਰਮ ਮੰਨ ਸ਼ਰਮ, ਵੀ ਤੇਰੇ ਸਹੁਰਿਆਂ ਨੇ ਤੇਰਾ ਘਰ ਭਰਤਾ, ਉਹ ਕੀ ਲਈ ਨੰਗਣੀ?
ਉਹ ਤਾਂ ਠੀਕ ਹੈ, ਜਿੰਨੇ ਜੋਗੇ ਉਹ ਹੈਗੇ ਸੀ ਕਰਤੇ। ਨਾਲੇ ਉਦੋਂ ਜਦੋਂ ਆਪਾਂ ਰਿਸ਼ਤਾ ਕੀਤਾ, ਸਾਰਿਆਂ ਨੂੰ ਪਤਾ ਵੀ ਵੱਡਾ ਬਾਈ ਨਸ਼ੇ ਵੱਧ ਕਰਦਾ ਸੀ, ਤੂੰ ਤਾਂ ਗਰੀਬ ਘਰੋਂ ਰਿਸ਼ਤਾ ਕੀਤਾ ਸੀਗਾ।
ਅੱਛਾ ਨਾ ਹੁਣ ਤੂੰ ਦੱਸ ਦੇ ਗਗਨ ਨੂੰ ਫਿਰ ਵੀ ਮੇਰਾ ਭਰਾ ਨਸ਼ੇ ਕਰਦਾ ਸੀ ਤਾਂ ਤੈਨੂੰ ਵਿਆਹ ਕੇ ਲਿਆਂਦੀ ਐ, ਆਹ ਗੱਲ ਦੀ ਕਸਰ ਰਹਿ ਗਈ ਸੀ।
ਮਾਂ, ਮੈਂ ਐਡਾ ਕਮਲਾ ਨਹੀਂ ਹੈਗਾ ਵੀ ਕਿਸੇ ਦਾ ਘਰ ਪੱਟੂਗਾ, ਉਹ ਵੀ ਮੈਂ ਆਪਦੇ ਭਰਾ ਦਾ। ਮੈਂ ਇਹੋ ਜੀ ਕੋਈ ਗੱਲ ਨਹੀਂ ਕਰਦਾ ਹੈਗਾ। ਬਸ ਗੱਲ ਤਾਂ ਗੱਲ ਦੀ ਹੈ ਵੀ ਕੰਮ ਕਰਦੀ ਹੈ, ਕਰੀ ਜਾਂਦੀ ਹੈ, ਮੈਨੂੰ ਕੋਈ ਉਹ ਨਹੀਂ ਹੈਗਾ। ਪਰ ਐ ਹੈ, ਜੇ ਦੁੱਖ ਦੇ ਸੁੱਖ ਦੇ ਆਪਾਂ ਨੂੰ ਉਹਦੇ ਕੰਮ ਆਵਾਂਗੇ, ਹੋਰ ਦੱਸ ਕੌਣ ਕੰਮ ਆਊਗਾ?
ਲੈ ਕੰਮ ਉਹਨੂੰ ਦੱਸ, ਉਹਨੂੰ ਭੁੱਖੀ ਤੇ ਹੀ ਰੱਖਦੇ ਆ। ਗੱਲਾਂ ਦੇਖ ਮੋੜ ਮੋੜ ਕੇ ਉਹੀ ਕਰੀ ਜਾਂਦਾ।
ਉਹ ਚੱਲ ਮਾਂ, ਮੈਂ ਤਾਂ ਆਪਦਾ ਫਰਜ਼ ਨਿਭਾਤਾ ਸੀਗਾ, ਤੂੰ ਪਤਾ ਨਹੀਂ ਕਿਉਂ ਨਹੀਂ ਸਮਝਦੀ ਹੈਗੀ। ਚੱਲ ਅੱਗੇ ਤੋਂ ਮੈਂ ਨਹੀਂ ਲੈ ਕੇ ਜਾਂਦਾ ਹੁੰਦਾ, ਤੂੰ ਲੈ ਜਾ ਕਰ।
ਤੂੰ ਫੜ, ਤੈਨੂੰ ਲਿਜਾਣ ਦੀ ਕੋਈ ਲੋੜ ਨਹੀਂ। ਨਾਲੇ ਕੰਨ ਖੋਲ ਕੇ ਇੱਕ ਗੱਲ ਸੁਣ ਲੈ, ਅੱਜ ਤਾਂ ਤੂੰ ਮੀਤ ਨੂੰ ਬੋਲ ਪਿਆ ਨਾ, ਜੇ ਅੱਜ ਤੋਂ ਬਾਅਦ ਉਹਨੂੰ ਕੁਛ ਕਹਿਤਾ ਨਾ, ਹਿਸਾਬ ਲਾ ਲਈ ਫਿਰ ਆਪਦਾ।
ਮਾਂ, ਮੇਰੀ ਗੱਲ ਸੁਣ ਲੈ, ਫਿਰ ਤੂੰ ਵੀ ਉਹਨੂੰ ਸਮਝਾ ਕੇ ਰੱਖ, ਇਹ ਸਿਰ ਚੜ ਜੂਗੀ, ਮੁੜ ਕੇ ਆਪਣੇ ਹੱਥਾਂ ਚੋਂ ਨਾ ਨਿਕਲ ਜੇ।
ਲੈ ਕਿਉਂ, ਸਿਰ ਨੂੰ ਕੀ ਕਹਿੰਦੀ ਆ ਉਹ? ਇੱਕ ਤੋਂ ਦੋ ਨਹੀਂ ਕਹਿੰਦੀ, ਬੋਲਦੀ ਨਹੀਂ ਵਿਚਾਰੀ, ਚੁੱਪ ਕਰਕੇ ਬੈਠੀ ਰਹਿੰਦੀ ਐ। ਸਿਰ ਚੜਨ ਨੂੰ ਦੱਸ ਕੀ ਤੇਰੇ ਡਾਂਗ ਮਾਰੀ ਉਹਨੇ?
ਪਤਾ ਨਹੀਂ ਤੁਹਾਨੂੰ ਸੱਸ ਨੂੰਹਾਂ ਨੂੰ ਦੋਨਾਂ ਨੂੰ ਬਾਕੀ ਚੀਜ਼ਾਂ ਕਿਉਂ ਨਹੀਂ ਕੁਛ ਦਿੰਦੀਆਂ ਹੈਗੀਆਂ। ਚੱਲ ਠੀਕ ਆ, ਮੈਂ ਤਾਂ ਕੰਮ ਜਾਨਾ।
ਵਗ ਜਾ, ਜਾਨਾ ਕੰਮ, ਦਵਾਈ ਬੂਟੀ ਹੋਰ ਲਿਆ ਦੇ। ਗੱਲਾਂ ਦੇਖ ਕੀ ਕਰਦਾ ਹੈ। ਇਸੇ ਕੰਜਰੀ ਨੇ ਇਹਦੇ ਕੰਨ ਭਰੇ ਆ। ਮੈਂ ਕਰਦੀ ਆ ਉਹਦੇ ਨਾਲ ਜਾ ਕੇ ਗੱਲ। ਹੈਂ, ਦੇਖ ਲੈ, ਮੇਰੀ ਨੂੰਹ ਨੂੰ ਤਾਂ ਕੁਛ ਸੌ ਸੌ ਕੁਛ ਬੋਲਿਆ, ਇਹ ਵਿਚਾਰੀ ਕਹਿੰਦਾ ਇਹਨੂੰ। ਅੱਛਾ ਪਈ ਐ ਮਹਾਰਾਣੀ, ਲੱਤ ਲੁੱਤ ਟੁੱਟ ਗਈ ਹੈ?
ਨਹੀਂ ਮਾਂ, ਮੋਚ ਆਈ ਸੀ, ਉਹਨੇ ਪੱਟੀ ਬੰਨਤੀ, ਕਹਿੰਦਾ ਸੋਜ ਲੈ ਜੂਗੀ।
ਨਾ ਮੋਚ ਆਈ ਸੀ, ਤੂੰ ਮੈਨੂੰ ਵੀ ਕਹਿ ਸਕਦੀ ਸੀ ਵੀ ਮਾਂ ਤੂੰ ਚੱਲ ਨਾ, ਬੰਟੂ ਨੂੰ ਜਾਣ ਦੀ ਤੈਨੂੰ ਕੀ ਲੋੜ ਸੀ?
ਮਾਂ, ਉਹ ਤਾਂ ਮੈਨੂੰ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ, ਤੈਨੂੰ ਔਖਾ ਲੱਗਦਾ। ਮੈਨੂੰ ਆਏ ਸੀ ਵੀ ਚੱਲ ਮਾਂ ਤਾਂ ਇੱਧਰ ਗਈ ਹੋਈ ਆ ਤਾਈ ਕੇ, ਫਿਰ ਮਾਂ ਕਦੋਂ ਆਊਗੀ, ਦੁਪਹਿਰਾ ਚੜ੍ਹ ਜੂ। ਉਧਰੋਂ ਬੰਟੂ ਆ ਗਿਆ, ਕਹਿੰਦਾ ਚੱਲ ਭਾਬੀ, ਉਹ ਜਿੱਦ ਕਰਨ ਲੱਗ ਗਿਆ, ਮੈਥੋਂ ਜਵਾਬ ਨਹੀਂ ਦਿੱਤਾ ਗਿਆ, ਮੈਂ ਤੁਰ ਪਈ ਨਾਲ।
ਆਹੋ, ਨਾਲ ਤੁਰ ਪਈ, ਉੱਥੇ ਜਾ ਕੇ ਕੰਨ ਭਰਤੇ ਮੁੰਡੇ ਦੇ ਹੈ। ਉਹ ਬਹੂ ਨੂੰ ਸੌ ਸੌ ਕੁਛ ਲੜਿਆ ਮੀਤ ਨੂੰ।
ਹਾਏ ਮਾਂ, ਇਹੋ ਜਿਹੀ ਤਾਂ ਮੈਂ ਕੋਈ ਗੱਲ ਨਹੀਂ ਕਹੀ ਵੀ ਜਿਹੜਾ ਉਹ ਆਪਸ ਦੀ ਲੜਨ। ਬਸ ਬੰਟੂ ਨੇ ਮੈਨੂੰ ਪੁੱਛ ਲਿਆ ਵੀ ਭਾਬੀ ਕੀ ਹੋ ਗਿਆ, ਮੈਂ ਦੱਸਤਾ ਵੀ ਫਰਸ਼ ਧੋਂਦੀ ਸੀ, ਮੋਚ ਆ ਗਈ, ਬਸ ਆਹੀ ਗੱਲ ਹੋਈ ਹੈ ਸਾਡੇ ਤਾਂ।
ਨਾ ਹੋਇਆ ਕੀ ਐ? ਮਾੜਾ ਜਿਹਾ ਤੇਰਾ ਪੈਰ ਮੁੱਸ ਗਿਆ ਹੈ, ਇਹਦੇ 'ਚ ਕਿੱਡੀ ਕੁ ਮੋਚ ਆਈ ਤਾਂ ਹੁੰਦੀ, ਐਡਾ ਸੁੱਜ ਕੇ ਬਣ ਜਾਂਦਾ। ਹਾਂ, ਇਹ ਐ ਗਿੱਟਾ ਸੁੱਜਿਆ।
ਮਾਂ, ਸੁੱਜਿਆ ਪਿਆ ਗਿੱਟਾ ਇੱਧਰਲੇ ਪਾਸੋਂ।
ਆ ਖੇਖਣ ਜੇ ਕਰਨ ਨੂੰ ਰਹਿਣ ਦੇ, ਜਿਹੜੇ ਲੱਛਣ ਤੂੰ ਕਰਦੀ ਹੈ ਨਾ ਮੈਨੂੰ ਸਭ ਪਤਾ ਹੈ।
ਮਾਂ, ਮੈਂ ਤੈਨੂੰ ਇੱਕ ਗੱਲ ਕਹਾਂ, ਚੱਲ ਮੈਂ ਮੰਨਦੀ ਆ ਵੀ ਮੇਰਾ ਬਾਪੂ ਗਰੀਬ ਆ ਘਰੋਂ ਹਨਾ, ਵੀ ਉਹਨਾਂ ਨੇ ਦਾਜ ਦਹੇਜ ਘੱਟ ਦਿੱਤਾ, ਫਿਰ ਇਹਦੇ ਵਿੱਚ ਮੇਰਾ ਕੀ ਕਸੂਰ ਆ? ਮਾਂ, ਮੈਨੂੰ ਤਾਂ ਨਾ ਐਂ ਬੋਲਿਆ ਕਰ, ਮੇਰਾ ਨਾ ਜੀ ਨਹੀਂ ਲੱਗਦਾ ਫਿਰ ਘਰੇ ਸਾਰਾ ਦਿਨ।
ਤੇਰਾ ਕਸੂਰ ਨਹੀਂ ਆ, ਤੂੰ ਬੈਬਤਾਂ ਵੀ ਨਾ ਕਰ ਫਿਰ। ਹੈ ਉਹ ਮੁੰਡੇ ਨੂੰ ਕਹਿਣ ਤੇ ਪਤਾ ਉਹ ਮੀਤ ਨੂੰ ਕੀ ਕਹਿੰਦਾ ਅਕੇ ਮੈਂ ਤੇਰੇ ਮਾਰੂੰਗਾ, ਤੈਨੂੰ ਐ ਕਰੂੰਗਾ, ਘਰੋਂ ਕੱਢ ਦੂੰਗਾ। ਕੀ ਗੱਲ ਹੁਣ ਤੂੰ ਘਰੋਂ ਕਢਾ ਕੇ ਖੁਸ਼ ਆ ਉਹਨੂੰ?
ਨਹੀਂ ਮਾਂ, ਆ ਤਾਂ ਬੰਟੂ ਦੀ ਮਾੜੀ ਗੱਲ ਆ, ਇਹੋ ਜਿਹਾ ਤਾਂ ਮੈਂ ਕੁਛ ਵੀ ਨਹੀਂ ਕਿਹਾ ਸੀ ਹਨਾ।
ਹਾਂ।
ਇੱਥੇ ਤਾਂ ਫਿਰ ਮੀਤ ਨੇ ਬੋਲਣਾ, ਸੋਡਾ ਵੀ ਬੋਲਣਾ ਬਣਦਾ ਵੀ ਇਹ ਜਿਹਾ ਕੁਛ ਕਾਹਤੋਂ ਕਹਿੰਦਾ ਗਾ ਉਹ।
ਅੱਗੇ ਤਾਂ ਇੱਕ ਤੋਂ ਦੋ ਨਹੀਂ ਕਹਿੰਦਾ ਸੀ ਉਹ, ਹੈ ਆ ਅੱਜ ਗਿਆ ਤੇਰੇ ਨਾਲ ਤੇ ਅੱਜ ਹੀ ਉਹ ਬੋਲਣ ਲੱਗ ਗਿਆ।
ਕੋਈ ਨਾ ਮਾਂ, ਅੱਜ ਤਾਂ ਮੈਂ ਗਲਤੀ ਕਰਤੀ, ਬੰਟੂ ਦੇ ਨਾਲ ਵਗ ਗਈ, ਐਦੂ ਮੁੜ ਕੇ ਨਾ ਮੈਂ ਕਦੇ ਵੀ ਨਹੀਂ ਜਾਂਦੀ। ਮੈਂ ਤਾਂ ਇਹੀ ਕਹਿੰਦੀ ਆ, ਰੱਬ ਕਰਕੇ ਕਦੇ ਮੇਰਾ ਕੁਛ ਦੁਖੀ ਨਾ।
ਆਹੋ, ਦੁਖੇ ਕਿਉਂ ਨਾ? ਤੂੰ ਤਾਂ ਐ ਕਹਿੰਦੀ ਮੇਰਾ ਕੁਛ ਦੁਖੇ, ਮੈਂ ਮੌਜ ਨਾਲ ਮਹਾਰਾਣੀ ਬਣ ਕੇ ਮੰਜੇ ਤੇ ਪਾਵਾਂ। ਆ ਭਾਲਦੀਆਂ ਤੂੰ ਤਾਂ।
ਨਹੀਂ ਨਹੀਂ ਮਾਂ, ਮੈਂ ਸਾਰਾ ਕੰਮ ਕਰਕੇ ਨਾ ਬਸ ਉਹੀ ਪੈ ਗਈ ਸੀ। ਉਹ ਕਹਿੰਦਾ ਸੀ ਘੰਟਾ ਵੀ ਰੈਸਟ ਕਰ ਲਓ, ਕਹਿੰਦਾ ਜੇ ਪੈਰ ਨੂੰ ਦਮ ਦਮਾਉਂਗੇ ਨਾ, ਕਹਿੰਦਾ ਠੀਕ ਹੋ ਜਾਊਗਾ।
ਹਾਂ, ਦਵਾ ਲੈ ਫਿਰ ਦਮ, ਪਈ ਰਹਿ ਫਿਰ, ਕੋਈ ਗੱਲ ਨਹੀਂ, ਰੋਟੀਆਂ ਮੈਂ ਬਣਾ ਲੂੰਗੀ, ਤੈਨੂੰ ਵੀ ਥਾਲੀ ਪਰੋਸ ਕੇ ਇੱਥੇ ਦੇ ਦੂੰਗੀ।
ਹਾਂ ਸੱਚ, ਮੇਰੇ ਦਿਮਾਗ ਚੋਂ ਹੀ ਨਿਕਲ ਗਈ ਮਾਂ, ਤੂੰ ਰੋਟੀ ਵੀ ਨਹੀਂ ਖਾਧੀ ਹਨਾ, ਮੈਂ ਰੋਟੀ ਪਕਾ ਕੇ ਧਰ ਕੇ ਗਈ ਸੀਗੀ।
ਉਹ ਤਾਂ ਸਾਨੂੰ ਵੀ ਪਤਾ ਹੈ, ਪਕਾ ਕੇ ਰੱਖ ਗਈ, ਤੇਰੇ ਤਾਂ ਦਿਮਾਗ 'ਚ ਨਿਕਲਣੀ ਹੈ। ਜੇ ਤਾਂ ਸਾਡਾ ਸੱਸ ਨੂੰਹਾਂ ਦਾ ਤੈਨੂੰ ਖਿਆਲ ਹੋਵੇ, ਫਿਰ ਤਾਂ ਸਾਨੂੰ ਰੋਟੀ ਫੜਾ ਕੇ ਜਾਂਦੀ ਤੂੰ, ਸਾਨੂੰ ਤਾਂ ਤੂੰ ਹੀ ਸਮਝਦੀ ਐ।
ਮਾਂ, ਐਂ ਕਾਹਤੋਂ ਕਹਿੰਦੀ ਆ, ਦੇਖ ਪੇਕਿਆਂ ਵਾਲੀ ਮਾਂ ਛੱਡੀ ਤੇ ਤੈਨੂੰ ਆਪਦੀ ਸੱਸ ਨਹੀਂ, ਮੈਂ ਆਪਦੀ ਮਾਂ ਹੀ ਮੰਨਦੀ ਆ। ਕਹਿੰਦੇ ਹੁੰਦੇ ਜਿਹੜੀ ਚੀਜ਼ ਧੀ ਦੇ ਕਰਮਾਂ 'ਚ ਨਾ ਸੱਸ ਸਹੁਰੇ ਦੀ ਸੇਵਾ ਲਿਖੇ, ਉਹ ਤਾਂ ਕਰਮਾਂ ਵਾਲੀ ਹੁੰਦੀ ਹੈ। ਮੈਂ ਤਾਂ ਕਰਮਾਂ ਵਾਲੀ ਆ ਕਿ ਤੁਹਾਡੀ ਸੇਵਾ ਦਾ ਮੌਕਾ ਮਿਲਿਆ ਮੈਨੂੰ।
ਹਾਂ ਹਾਂ, ਆ ਜਿਹੜੀ ਮਿੱਠੀਆਂ ਜਿਹੀਆਂ ਮਾਰਦੀ ਨਾ, ਸਭ ਪਤਾ ਹੈ ਮੈਨੂੰ, ਪਤਾ ਹੈ, ਤੂੰ ਮਾਂ ਸਮਝਦੀ ਐ ਕਿ ਸੱਸ ਸਮਝਦੀ ਐ, ਤੂੰ ਤਾਂ ਐਡੀਆਂ ਬੈਰਤਾਂ ਕਰਦੀ ਐ।
ਚੱਲ ਕੋਈ ਨਾ ਮਾਂ, ਤੁਸੀਂ ਇੱਥੇ ਕਾਹਨੂੰ ਬਹਿ ਗਏ ਆ ਕੇ, ਤੁਹਾਨੂੰ ਪਤਾ ਇਹ ਪੱਖਾ ਵੀ ਸਲੋ ਚੱਲਦਾ ਗਾ, ਫਿਰ ਇੱਥੇ ਬੈਠਣ ਨੂੰ ਗਰਮੀ ਆਊ। ਤੁਸੀਂ ਮੀਤ ਵਾਲੇ ਰੂਮ 'ਚ ਚੱਲੋ, ਉੱਥੇ ਤਾਂ ਏਸੀ ਲੱਗਿਆ, ਮੈਂ ਤੁਹਾਨੂੰ ਰੋਟੀ ਪਾ ਕੇ ਲਿਆ ਦਿੰਦੀ ਹਾਂ।
ਬਸ ਰੱਜੇ ਤੇ ਹੁਣ ਤੇਰੀ ਰੋਟੀ ਤੋਂ, ਇੰਨਾ ਚਿਰ ਤੈਨੂੰ ਡੀਕੀ ਜਾਂਦੀ ਮੈਂ ਤਾਂ ਵੀ ਆਊਗੀ ਉਹ ਰੋਟੀ ਪਾ ਕੇ ਦੇਊਗੀ। ਗੱਲਾਂ ਦੇਖ ਕਰਦੀ ਐ, ਕੰਮ ਕਰ ਲੈ ਉੱਠ ਕੇ।
ਮਾਂ, ਹੁਣ ਦੁਪਹਿਰੇ ਤਾਂ ਕੋਈ ਕੰਮ ਨਹੀਂ, ਮੈਂ ਚੱਕਤਾ ਸੀ ਸਮਾਨ ਵਿਹੜੇ 'ਚ।
ਤੇ ਕੱਪੜੇ ਮੱਚੀ ਜਾਂਦੇ ਆ ਜਿਹੜੇ, ਉਹ ਕੌਣ ਲਾਹੂਗਾ? ਚੱਕ ਤਾਂ ਸੀ ਸਮਾਨ ਆ।
ਹਾਂ।
ਗੱਲਾਂ ਦੇਖ ਕਰਦੀ ਐ।
ਸਹੀ ਗੱਲ ਆ ਮਾਂ ਦੀ ਵੀ, ਕੋਈ ਨਾ ਕੋਈ ਗਲਤੀ ਮੈਂ ਆਪੇ ਕਰ ਦਿੰਦੀ ਆ। ਜਦੋਂ ਹੁਣ ਪੱਟੀ ਬੰਨੀ ਗਈ ਸੀ, ਮੈਨੂੰ ਕਿਹੜਾ ਫਾਹਾ ਆਉਂਦਾ ਸੀਗਾ, ਮੈਂ ਕੱਪੜੇ ਲੱਤੇ ਤਾਂ ਚੱਕ ਦਿੰਦੀ, ਉਹ ਧੁੱਪੇ ਹੀ ਮੱਚੀ ਜਾਂਦੇ ਆ। ਕਸੂਰ ਤਾਂ ਗਗਨ ਤੇਰੀ ਆ, ਜਦੋਂ ਕੰਮ ਨੂੰ ਤੂੰ ਅਣਦੇਖਿਆ ਕਰਦੀ ਆ। ਜਾ ਕੇ ਚੁੱਪ ਕਰਕੇ ਨਾ ਕੱਪੜੇ ਚੱਕ ਤੇ ਇੱਥੇ ਨਾ ਬੈਠ ਜਾਏਂਗੀ ਮੰਜੇ ਤੇ, ਫੇਰ ਵੀ ਆਰਾਮ ਆ, ਪੈ ਕੇ ਵੀ ਆਰਾਮ ਆ, ਨਾਲੇ ਕੱਪੜਿਆਂ ਤੇ ਤੈਅ ਮਾਰ ਲੂੰਗੀ, ਜਿਹੜੇ ਪ੍ਰੈਸ ਕਰਨ ਵਾਲੇ ਹੋਏ ਉਹ ਮੀਤ ਦੇ ਰੂਮ 'ਚ ਰੱਖਿਆ ਹੋਣੀ ਆ। ਚੱਲ ਮਣਾ, ਆਏ ਹਾਏ।